ਇਹ ਤਾਂ ਅੰਦਰ ਖਾਤੇ ਇੱਕ ਨਾਟਕਬਾਜ਼ੀ ਹੈ, ਡਰਾਮਾ ਕੀਤਾ ਹੈ, ਕਿਉਂਕਿ ਅਕਾਲੀ ਦਲ ਖਤਮ ਹੋਣ ਦੇ ਨੇੜੇ ਸੀ। ਇਹ ਤਾਂ ਅਕਾਲੀ ਦਲ ਦੇ ਮੋਹਰੀ ਬੰਦਿਆਂ ਨੇ ਆਪ ਜਥੇਦਾਰਾਂ ਤੋਂ ਇਹ ਕੰਮ ਕਰਵਾਇਆ ਹੈ। ਇੱਕ ਬੰਦਾ ਜਿਹੜਾ ਕਿ ਰੋਜ਼ਾਨਾ, ਫਰਜ਼ ਕਰੋ ਭਾਵੇਂ ਬਾਦਸ਼ਾਹ ਹੈ, ਜੇ ਇੱਕ ਵਾਰੀ ਉਹ ਕੋਈ ਛੋਟੇ ਤੋਂ ਛੋਟਾ, ਨੀਵੇਂ ਤੋਂ ਨੀਵਾਂ, ਗਰੀਬਾਂ ਵਾਲਾ ਕੰਮ ਕਰ ਦੇਵੇ, ਲੋਕਾਂ ਨੂੰ ਲੱਗਣ ਲੱਗ ਪੈਂਦਾ ਵੀ ਇੰਨਾ ਮਾੜਾ ਤਾਂ ਨਹੀਂ ਬੰਦਾ ਹੈ, ਬੰਦਾ ਤਾਂ ਕਾਫੀ ਵਧੀਆ ਹੈ। ਜਿਹੜਾ ਇਹ ਕੰਮ ਇਹ ਜੇ ਝਾੜੂ ਮਾਰਨ ਦਾ ਲਾ ਲਓ, ਜੁੱਤੀਆਂ ਦਾ ਲਾ ਲਓ, ਉਹ ਜਿਹੜਾ ਕੰਮ ਕਰਦਾ, ਇਹ ਤਾਂ ਬਹੁਤ ਵਧੀਆ। ਤੇ ਉਹਨਾਂ ਦਾ ਨਾਮ ਰੱਬ ਦਾ ਅਤੇ ਛੇਵੇਂ ਪਾਤਸ਼ਾਹ ਦਾ ਵਰਤ ਕੇ ਉੱਥੇ ਬਿਠਾ ਦਿੰਦੇ ਨੇ ਆਪਣੀ ਕਠਪੁਤਲੀ ਜਥੇਦਾਰ। ਉਹ ਜਥੇਦਾਰ ਤੋਂ ਕੰਮ ਕਰਾਉਂਦੇ ਨੇ ਆਪਣੀ ਮਨਮਰਜ਼ੀ ਦਾ। ਫਿਰ ਲੋਕਾਂ ਨੂੰ ਕੀ ਕਹਿੰਦੇ ਨੇ? ਇਹ ਤਾਂ ਜੀ ਅਕਾਲ ਦੇ ਤਖਤ ਦਾ ਹੁਕਮ ਜਾਰੀ ਹੋਇਆ। ਝੂਠੇ ਮੁਕਾਬਲੇ ਕਰਵਾਏ, ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਕੀਤੇ, ਆਪ ਉਹਨਾਂ ਨੂੰ ਬਰਗਾੜੀ ਵਰਗੀਆਂ ਥਾਵਾਂ ਤੇ ਆਪਣੇ ਹੀ ਮੁੰਡਿਆਂ ਤੇ, ਜਿਹੜੇ ਸ਼ਾਂਤਮਈ ਮੁਜ਼ਾਹਰਾ ਕਰ ਰਹੇ ਸੀ, ਰੋਸ ਪ੍ਰਗਟ ਕਰ ਰਹੇ ਸੀ, ਉਹਨਾਂ ਤੇ ਗੋਲੀਆਂ ਚਲਵਾਈਆਂ, ਦੋ ਮੁੰਡੇ ਮਰ ਗਏ ਤੇ ਬਾਕੀ ਕਿੰਨੇ ਸਾਰੇ ਜ਼ਖਮੀ ਹੋ ਗਏ। ਅਕਾਲੀ ਦਲ ਇੰਨਾ ਬੁਰੀ ਤਰ੍ਹਾਂ ਬਦਨਾਮ ਹੋ ਗਿਆ, ਉਹਨਾਂ ਨੂੰ ਲੱਗਦਾ ਸੀ ਕਿ ਆਪਣੀ ਸਾਖ ਬਣਾਉਣ ਵਾਸਤੇ ਆਪਾਂ ਨਿਮਾਣੇ ਜਿਹੇ ਹੋ ਕੇ ਹੁਣ ਇੱਕ ਵਾਰੀ ਪੇਸ਼ ਹੋ ਜਾਈਏ, ਨਾਲੇ ਤਾਂ ਲੋਕਾਂ ਦਾ ਇਹਨਾਂ ਖਬਰਾਂ ਨੂੰ ਦੇਖਣ ਦੇ ਵਿੱਚ ਧਿਆਨ ਜਾਵੇਗਾ ਤੇ ਸਾਡੀ ਜਿਹੜੀ ਹੈ ਲਾਚਾਰਗੀ ਵੇਖ ਕੇ ਸਾਡੇ ਨਾਲ ਥੋੜ੍ਹੀ ਬਹੁਤੀ ਹਮਦਰਦੀ ਪੈਦਾ ਹੋਵੇਗੀ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਉਥਲ-ਪੁਥਲ ਹੋ ਰਹੀ ਹੈ, ਬਹੁਤ ਹਲਚਲ ਚੱਲ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਚਕਾਰ ਜਿਹੜੀ ਆ ਉਹ ਗੱਲਬਾਤ ਇੱਕ ਚੱਲ ਰਹੀ ਸੀਗੀ। ਸੁਖਬੀਰ ਸਿੰਘ ਬਾਦਲ ਨੂੰ ਤੇ ਹੋਰ ਅਕਾਲੀ ਲੀਡਰਸ਼ਿਪ ਨੂੰ ਬੁਲਾਇਆ ਜਾਂਦਾ, ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਕੱਲ ਸੁਖਬੀਰ ਸਿੰਘ ਬਾਦਲ ਤੇ ਹੋਰ ਵੱਡੇ ਪੱਧਰ ਤੇ ਜਿਹੜੇ ਅਕਾਲੀ ਲੀਡਰਸ਼ਿਪ ਨੂੰ ਸਜ਼ਾ ਸੁਣਾਈ ਜਾਂਦੀ ਹੈ। ਇਸ ਦੇ ਨਾਲ ਹੀ ਸਿੰਘ ਸਾਹਿਬਾਨ ਉਹਨਾਂ ਕੋਲੋਂ ਅਕਾਲ ਤਖਤ ਦੇ ਉੱਪਰ ਉਹ ਜਿਹੜੇ ਖੜ੍ਹ ਕੇ ਸਵਾਲ ਕਰਦੇ ਨੇ ਸੁਖਬੀਰ ਬਾਦਲ ਹੋਰ ਅਕਾਲੀ ਲੀਡਰਸ਼ਿਪ ਤੋਂ, ਉਹਨਾਂ ਦੇ ਗੁਨਾਹ ਜਿਹੜੇ ਆ ਉਹ ਮਨਵਾਏ ਜਾਂਦੇ ਨੇ ਤੇ ਉਹ ਮੰਨ ਵੀ ਲੈਂਦੇ ਨੇ। ਬਹੁਤ ਸੀਰੀਅਸ ਗੱਲਾਂ ਦੇ ਜਿਹੜੇ, ਬਹੁਤ ਸੀਰੀਅਸ ਸਵਾਲਾਂ ਦੇ ਜਿਹੜੇ ਜਵਾਬ ਉਹਨਾਂ ਨੇ ਹਾਂ ਦੇ ਵਿੱਚ ਦਿੱਤੇ ਨੇ। ਬੇਅਦਬੀ ਦਾ ਇਸ਼ੂ ਹੋਵੇ, ਗੋਲੀ ਚਲਾਉਣ ਦਾ ਇਸ਼ੂ ਹੋਵੇ, ਸਿੱਖ ਨੌਜਵਾਨਾਂ ਦੇ ਕਤਲ ਦੀ ਗੱਲ ਹੋਵੇ, ਤਾਂ ਇਹ ਸਾਰੇ ਕਾਸੇ ਦੇ ਵਿੱਚ ਹੁਣ ਸੁਖਬੀਰ ਸਿੰਘ ਬਾਦਲ ਹੋਰ ਅਕਾਲੀ ਲੀਡਰਸ਼ਿਪ ਤਨਖਾਹ ਉਹਨੇ ਭੁਗਤਣੀ ਸ਼ੁਰੂ ਕਰ ਦਿੱਤੀ ਆ। ਤਸਵੀਰਾਂ ਲਗਾਤਾਰ ਤੁਸੀਂ ਖਬਰਾਂ ਵਿੱਚ, ਅਖਬਾਰਾਂ ਵਿੱਚ, ਸੋਸ਼ਲ ਮੀਡੀਆ ਤੇ ਦੇਖ ਰਹੇ ਹੋ। ਇਹ ਸਾਰੇ ਕਾਸੇ ਦੇ ਨਾਲ ਪੰਜਾਬ, ਪੰਜਾਬ ਦੀ ਪੋਲਿਟਿਕਸ, ਸ਼੍ਰੋਮਣੀ ਅਕਾਲੀ ਦਲ, ਸ੍ਰੀ ਅਕਾਲ ਤਖਤ ਸਾਹਿਬ, ਇਹ ਸਾਰੇ ਕਾਸੇ ਦਾ ਭਵਿੱਖ ਕੀ ਆ, ਪੰਜਾਬ ਦਾ ਭਵਿੱਖ ਕੀ ਆ, ਇਹ ਤੇ ਵੱਡਾ ਜਿਹੜੇ ਸਵਾਲ ਉਹ ਖੜ੍ਹੇ ਹੋ ਰਹੇ, ਉਹਦੇ ਬਾਰੇ ਚਰਚਾ ਕਰਾਂਗੇ। ਸਾਡੇ ਨਾਲ ਸਿੱਖ ਚਿੰਤਕ ਨੇ ਪ੍ਰੋਫੈਸਰ ਰਿੰਦਰ ਸਿੰਘ ਘੱਗਾ ਜੀ। ਘੱਗਾ ਜੀ, ਸਵਾਗਤ ਹੈ ਜੀ ਬਹੁਤ ਬਹੁਤ।
ਬਹੁਤ ਧੰਨਵਾਦ ਜੀ ਤੁਹਾਡਾ, ਸਾਰੇ ਸਰੋਤਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਜੀ ਆਪਾਂ ਇੱਥੋਂ ਹੀ ਗੱਲ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ।
ਇਹ ਗੱਲ ਕਿਵੇਂ ਟ੍ਰਿਗਰ ਹੁੰਦੀ ਹੈ, ਇਹ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ, ਹੋਰ ਅਕਾਲੀ ਲੀਡਰਸ਼ਿਪ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਤਲਬ ਕੀਤਾ ਜਾਂਦਾ? ਕਿਉਂਕਿ ਉਸ ਤੋਂ ਪਹਿਲਾਂ ਤੱਕ ਤਾਂ ਇਹ ਨੈਰੇਟਿਵ ਸੀਗਾ ਕਿ ਅਕਾਲੀ ਦਲ ਦਾ ਔਰ ਬਾਦਲਾਂ ਦਾ ਕਬਜ਼ਾ ਅਕਾਲ ਤਖਤ ਤੇ, ਇਹ ਕਿਹਾ ਜਾਂਦਾ ਸੀਗਾ। ਤਾਂ ਫਿਰ ਅਕਾਲ ਤਖਤ ਨੇ ਕਿਵੇਂ ਰਿਵਾਈਵ ਕੀਤਾ, ਉਹ ਤਾਕਤ ਕਿਵੇਂ ਇਕੱਠੀ ਕੀਤੀ ਕਿ ਉਹਨਾਂ ਨੇ ਉਹਨਾਂ ਨੂੰ ਜਿਹੜਾ ਤਲਬ ਕੀਤਾ ਤੇ ਹੁਣ ਸਜ਼ਾ ਵੀ ਦੇ ਦਿੱਤੀ ਹੈ?
ਇਹ ਤਾਂ ਜੀ ਪਹਿਲਾਂ ਤਾਂ ਸਾਨੂੰ ਆਮ ਸਰੋਤਿਆਂ ਨੂੰ, ਜਿਹੜੇ ਕਿ ਇਸ ਵਿਸ਼ੇ ਨਾਲ ਸੰਬੰਧਿਤ ਲੋਕ ਨੇ, ਦਿਲਚਸਪੀ ਰੱਖਦੇ ਨੇ, ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਲਾਉਂਦਾ ਕੌਣ ਹੈ ਤੇ ਹਟਾਉਂਦਾ ਕੌਣ ਹੈ। ਹੁਣ ਤੱਕ ਕਿੰਨੇ ਜਥੇਦਾਰ ਕੰਨੋਂ ਪਕੜ ਕੇ ਅਪਮਾਨਿਤ ਕਰਕੇ ਅਕਾਲ ਤਖਤ ਤੋਂ ਕੱਢੇ ਗਏ ਨੇ ਤੇ ਉਦੋਂ ਬਾਅਦ ਮਨਮਰਜ਼ੀ ਦੇ ਹੋਰ ਲਾ ਦਿੱਤੇ ਗਏ ਨੇ। ਜਦੋਂ ਕੋਈ ਨਿਯਮ ਨਹੀਂ ਹੈ ਤੇ ਇਹ ਅਕਾਲੀ ਦਲ ਦੇ ਅਧੀਨ ਨੇ, ਕੁਝ ਸ਼੍ਰੋਮਣੀ ਕਮੇਟੀ ਦੇ ਤੇ ਬਾਕੀ ਬਹੁਤੀ ਤਾਕਤ, ਕਿਉਂਕਿ ਰਾਜਨੀਤਿਕ ਲੋਕਾਂ ਕੋਲੇ ਬਹੁਤੀ ਤਾਕਤ ਹੁੰਦੀ ਹੈ, ਉਹਨਾਂ ਦੇ ਅਧੀਨ ਨੇ ਤੇ ਉਹਨਾਂ ਦੇ ਵਿਰੁੱਧ ਇਹ ਕੋਈ ਫੈਸਲਾ ਲੈ ਹੀ ਨਹੀਂ ਸਕਦੇ। ਅਕਾਲੀ ਦਲ ਇੰਨਾ ਬੁਰੀ ਤਰ੍ਹਾਂ ਬਦਨਾਮ ਹੋ ਗਿਆ, ਉਹਨਾਂ ਨੂੰ ਲੱਗਦਾ ਸੀ ਕਿ ਆਪਣੀ ਸ਼ਾਖ ਬਣਾਉਣ ਵਾਸਤੇ ਆਪਾਂ ਨਿਮਾਣੇ ਜਿਹੇ ਹੋ ਕੇ ਹੁਣ ਇੱਕ ਵਾਰੀ ਪੇਸ਼ ਹੋ ਜਾਈਏ, ਨਾਲੇ ਤਾਂ ਲੋਕਾਂ ਦਾ ਇਹਨਾਂ ਖਬਰਾਂ ਨੂੰ ਦੇਖਣ ਦੇ ਵਿੱਚ ਧਿਆਨ ਜਾਵੇਗਾ ਤੇ ਸਾਡੀ ਜਿਹੜੀ ਹੈ ਲਾਚਾਰਗੀ ਵੇਖ ਕੇ ਸਾਡੇ ਨਾਲ ਥੋੜ੍ਹੀ ਬਹੁਤੀ ਹਮਦਰਦੀ ਪੈਦਾ ਹੋਵੇਗੀ। ਅਸੀਂ ਭੁੱਲਾਂ ਬਖਸ਼ਾ ਲਈਆਂ, ਅਸੀਂ ਗਲਤੀਆਂ ਮੰਨ ਲਈਆਂ, ਅਸੀਂ ਸਜ਼ਾ ਭੁਗਤ ਲਈ। ਇਹ ਨਾਟਕਬਾਜ਼ੀ ਕਰਕੇ ਲੋਕਾਂ ਦੇ ਮਨਾਂ 'ਚ ਥੋੜ੍ਹੀ ਬਹੁਤੀ ਸਾਡੀ ਸ਼ਾਖ ਸ਼ਾਇਦ ਬਣ ਜਾਵੇ। ਇਹ ਤਾਂ ਅਕਾਲੀ ਦਲ ਦੇ ਮੋਹਰੀ ਬੰਦਿਆਂ ਨੇ ਆਪ ਜਥੇਦਾਰਾਂ ਤੋਂ ਇਹ ਕੰਮ ਕਰਵਾਇਆ ਤੇ ਐਵੇਂ ਇਹਨਾਂ ਨੇ ਆਪਣੇ ਆਪ ਨਹੀਂ ਕੀਤਾ। ਨਾ ਇਹਨਾਂ ਕੋਲੇ ਕੋਈ ਐਡੀ ਵਿੱਦਿਅਕ ਯੋਗਤਾ ਹੈ, ਨਾ ਕੋਈ ਕਾਨੂੰਨੀ ਨੁਕਤੇ ਨੇ ਤੇ ਨਾ ਇਹ ਧਰਮ ਦੇ ਗੁਰਮਤਿ ਦੇ ਕੋਈ ਮਾਹਰ ਨੇ। ਤੇ ਇਹਨਾਂ ਕੋਲੇ ਇੱਥੋਂ ਤੱਕ ਭਾਰਤ ਸਰਕਾਰ ਦੇ ਨਿਯਮਾਂ ਮੁਤਾਬਕ ਕੋਈ ਵੀ ਵਿਅਕਤੀ ਜਾਤ ਕਰਕੇ, ਧਰਮ ਕਰਕੇ, ਲਿੰਗ ਕਰਕੇ ਦੂਜੇ ਨੂੰ ਅਪਮਾਨਿਤ ਕਰਨ ਦਾ ਅਧਿਕਾਰ ਨਹੀਂ ਰੱਖਦਾ। ਜਿਵੇਂ ਕਿ ਖਾਪ ਪੰਚਾਇਤਾਂ ਹਰਿਆਣੇ 'ਚ ਜਾਂ ਯੂਪੀ 'ਚ ਜਾਂ ਹੋਰਨਾਂ ਸੂਬਿਆਂ 'ਚ, ਉਹ ਕਈ ਵਾਰੀ ਆਪਣੇ ਵਿਰੋਧੀ ਬੰਦਿਆਂ ਨੂੰ ਕੋਈ ਨਾ ਕੋਈ ਇਲਜ਼ਾਮ ਲਾ ਕੇ ਆਪਣੇ ਜਿਹੜਾ ਗਰੁੱਪ ਹੈ, ਆਪਣੀ ਜਾਤ ਬਰਾਦਰੀ ਹੈ, ਉਹਦੇ 'ਚੋਂ ਕੱਢ ਦਿੰਦੇ ਨੇ। ਉਹ ਖਾਪ ਪੰਚਾਇਤ ਦਾ ਹੁਕਮ ਮੰਨਿਆ ਜਾਂਦਾ ਹੈ, ਪਰ ਸੁਪਰੀਮ ਕੋਰਟ ਦੇ ਵਿੱਚ ਉਹਨੂੰ ਚੈਲੰਜ ਕਰਕੇ ਉਹਨਾਂ ਤੇ ਰੋਕ ਲਗਵਾਈ ਗਈ ਹੈ। ਜਿਵੇਂ ਪੰਜਾਬ ਦੇ ਵਿੱਚ ਵੀ ਉਹ ਪਿੱਛੇ ਜੇ ਇੱਕ ਪਿੰਡ ਦੇ ਵਿੱਚ ਇਹ ਪੰਚਾਇਤ ਨੇ ਫੈਸਲਾ ਕਰ ਦਿੱਤਾ ਸੀ ਕਿ ਆਪਣੇ ਪਿੰਡ ਦੇ ਵਿੱਚ ਅਸੀਂ ਭਈਏ ਨਹੀਂ ਰਹਿਣ ਦੇਣੇ, ਤਾਂ ਹਾਈ ਕੋਰਟ ਤੱਕ ਇੱਥੇ ਕੇਸ ਪਹੁੰਚ ਗਿਆ। ਹਾਈ ਕੋਰਟ ਨੇ ਹੁਕਮ ਦਿੱਤਾ ਕਿ ਤੁਸੀਂ ਇਹ ਕੋਈ ਇਹੋ ਜਿਹਾ ਆਦੇਸ਼ ਜਾਰੀ ਨਹੀਂ ਕਰ ਸਕਦੇ, ਤੁਹਾਡੇ ਅਧਿਕਾਰ 'ਚ ਨਹੀਂ ਆਉਂਦਾ। ਤੋ ਇਸ ਤਰ੍ਹਾਂ ਇਹਨਾਂ ਜਥੇਦਾਰਾਂ ਦਾ ਕੋਈ ਅਧਿਕਾਰ ਖੇਤਰ ਇਹੋ ਜਿਹਾ ਨਿਸ਼ਚਿਤ ਨਹੀਂ ਹੈ ਜਿਹੜਾ ਕਿਸੇ ਨੂੰ ਪੰਥ ਚੋਂ ਛੇਕ ਸਕਣ, ਅਪਮਾਨਿਤ ਕਰ ਸਕਣ। ਇਹ ਤਾਂ ਅੰਦਰ ਖਾਤੇ ਇੱਕ ਨਾਟਕਬਾਜ਼ੀ ਹੈ, ਡਰਾਮਾ ਕੀਤਾ ਹੈ, ਕਿਉਂਕਿ ਅਕਾਲੀ ਦਲ ਖਤਮ ਹੋਣ ਦੇ ਨੇੜੇ ਸੀ। ਇਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਇਹ ਨਾਟਕਬਾਜ਼ੀ ਕਰਕੇ ਸ਼ਾਇਦ ਸਾਡੀ ਸਾਖ ਮੁੜ ਕੇ ਥੋੜ੍ਹੀ ਬਹੁਤੀ ਜਿਉਂਦੀ ਹੋ ਜਾਵੇ।
ਪਰ ਪ੍ਰੋਫੈਸਰ ਸਾਹਿਬ, ਜਿਵੇਂ ਕਿ ਆਪਾਂ ਤਸਵੀਰਾਂ ਹੁਣ ਦੇਖ ਰਹੇ ਹਾਂ, ਜਿਸ ਤਰੀਕੇ ਦੇ ਨਾਲ ਉਹ ਨੇਜਾ ਲੈ ਕੇ ਬਾਹਰ ਖੜੇ ਨੇ ਸੁਖਬੀਰ ਸਿੰਘ ਬਾਦਲ, ਆਪਦੀ ਜਿਹੜੀ ਆ ਉਹ ਉਹਨਾਂ ਨੂੰ ਸੇਵਾ ਲਾਈ ਗਈ ਹੈ ਜਾਂ ਤਨਖਾਹ ਲਾਈ ਗਈ ਹੈ ਕਹਿ ਦਿੰਦੇ ਆ, ਹਨਾ?
ਸੁਖਦੇਵ ਸਿੰਘ ਢੀਂਡਸਾ ਨੇ, ਬਿਕਰਮ ਸਿੰਘ ਮਜੀਠੀਆ, ਉਹ ਬਰਤਨਾਂ ਦੀ ਸੇਵਾ ਕਰ ਰਹੇ ਨੇ। ਤਾਂ ਫਿਰ ਉਹ ਆਪਣੇ ਆਪ ਵਿੱਚ ਵੱਡੇ ਰੁਤਬੇ ਵਾਲੇ ਬੰਦੇ ਨੇ, ਵੱਡੇ ਘਰਾਣੇ ਵਾਲੇ ਬੰਦੇ ਨੇ, ਫਿਰ ਉਹਨਾਂ ਨੇ ਇਹ ਸਾਰਾ ਕੁਝ ਕਿਉਂ ਕੀਤਾ ਵੀ ਉਹ ਇਸ ਪੱਧਰ ਤੇ ਆ ਕੇ ਜਿਹੜਾ ਉਹਨਾਂ ਨੂੰ ਇਸ ਤਰੀਕੇ ਦੇ ਜਿਹੜੇ ਆ ਕੰਮ, ਇਸ ਤਰੀਕੇ ਤਨਖਾਹ ਜਿਹੜੀ ਆ, ਤੁਸੀਂ ਕਹਿ ਰਹੇ ਹੋ ਕਿ ਉਹ ਖੁਦ ਲਵਾਈ ਗਈ ਆ, ਤੁਸੀਂ ਇਹੀ ਕਹਿ ਰਹੇ ਹੋ ਨਾ ਕਿ ਉਹਨਾਂ ਦੀ ਆਪ ਦੀ ਚਾਲ ਹੈ, ਉਹ ਇਸ ਤਰੀਕੇ ਨਾਲ ਕਿਉਂ ਹਿਊਮਿਲੇਟ ਹੋਣਗੇ, ਆਪਦੇ ਆਪ ਨੂੰ ਕਰਨਗੇ?
ਉਹ ਇਸ ਕਰਕੇ ਉਹਨਾਂ ਦੀ ਸ਼ਾਖ ਹੈ ਜਿਹੜੀ ਲੋਕਾਂ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਸੀ। ਉਹਨਾਂ ਦੀ ਚੋਣਾਂ ਦੇ ਵਿੱਚ ਐਤਕੀ ਜਿਹੜੀਆਂ ਹੋਈਆਂ ਨੇ ਵਿਧਾਨ ਸਭਾ ਦੀਆਂ ਚੋਣਾਂ, ਉਹਦੇ ਵਿੱਚ ਵੀ ਖੜੇ ਹੋਣ ਦੀ ਹਿੰਮਤ ਮੁੱਕ ਗਈ ਸੀ। ਅਕਾਲੀ ਦਲ ਨੇ ਆਪਣਾ ਮੈਂਬਰ ਕੋਈ ਖੜਾ ਹੀ ਨਹੀਂ ਕੀਤਾ, ਕਿਉਂਕਿ ਉਹਨੂੰ ਲੱਗਦਾ ਸੀ ਅਸੀਂ ਜਿੱਤਣਾ ਤਾਂ ਹੈ ਨਹੀਂ। ਤੇ ਉਹ ਸ਼ਾਖ ਨੂੰ ਮੁੜ ਕੇ ਜੀਵਤ ਕਰਨ ਵਾਸਤੇ ਇਹਨਾਂ ਨੇ ਇਹ ਕੰਮ ਕੀਤਾ। ਤਾਂ ਇਹ ਜੇ ਮੈਂ ਤੁਹਾਨੂੰ ਬੇਨਤੀ ਕਰ ਲਵਾਂ, ਇੱਕ ਬੰਦਾ ਜਿਹੜਾ ਕਿ ਰੋਜ਼ਾਨਾ ਫਰਜ਼ ਕਰੋ ਭਾਵੇਂ ਬਾਦਸ਼ਾਹ ਹੈ, ਜੇ ਇੱਕ ਵਾਰੀ ਉਹ ਕੋਈ ਛੋਟੇ ਤੋਂ ਛੋਟਾ, ਨੀਵੇਂ ਤੋਂ ਨੀਵਾਂ, ਗਰੀਬਾਂ ਵਾਲਾ ਕੰਮ ਕਰ ਦੇਵੇ, ਲੋਕਾਂ ਨੂੰ ਲੱਗਣ ਲੱਗ ਪੈਂਦਾ ਵੀ ਇੰਨਾ ਮਾੜਾ ਤਾਂ ਨਹੀਂ ਬੰਦਾ ਹੈ, ਬੰਦਾ ਤਾਂ ਕਾਫੀ ਵਧੀਆ ਇਹ। ਜਿਹੜਾ ਇਹ ਕੰਮ ਇਹ ਜੇ ਝਾੜੂ ਮਾਰਨ ਦਾ ਲਾ ਲਓ, ਜੁੱਤੀਆਂ ਦਾ ਲਾ ਲਓ, ਉਹ ਜਿਹੜਾ ਕੰਮ ਕਰਦਾ ਇਹ ਤਾਂ ਬਹੁਤ ਵਧੀਆ। ਤੁਹਾਨੂੰ ਮੈਂ ਇੱਕ ਦੋ ਉਦਾਹਰਣਾਂ ਦਿੰਨਾ। ਇੱਕ ਪਾਸੇ ਤਾਂ ਮੈਂ ਖੁਦ ਇਸ ਕੰਮ ਦੇ ਵਿੱਚ ਇਹਨਾਂ ਨੇ ਮੈਨੂੰ ਦੋਸ਼ੀ ਸਿੱਧ ਕਰਨ ਦਾ ਯਤਨ ਕੀਤਾ ਕਿ ਇਹ ਇੰਦਰ ਸਿੰਘ ਘੱਗਾ ਗਲਤ ਕਿਤਾਬਾਂ ਲਿਖਦਾ, ਸਟੇਜਾਂ ਤੇ ਗਲਤ ਬੋਲਦਾ। ਮੈਂ ਚਿੱਠੀਆਂ ਲਿਖ ਕੇ, ਅਖਬਾਰਾਂ 'ਚ ਬਿਆਨ ਦੇ ਕੇ ਇਹਨਾਂ ਨੂੰ ਬਾਰ-ਬਾਰ ਪੁੱਛਿਆ, ਮੇਰਾ ਕਸੂਰ ਦੱਸੋ, ਮੈਂ ਜਵਾਬ ਦੇਣ ਨੂੰ ਤਿਆਰ ਹਾਂ ਤੇ ਮੈਂ ਗਲਤੀ ਮੰਨਣ ਨੂੰ ਤਿਆਰ ਹਾਂ। ਇਹਨਾਂ ਨੇ ਅੱਜ ਤੱਕ 2006 ਤੋਂ ਲੈ ਕੇ ਅੱਜ ਤੱਕ ਮੇਰਾ ਕਸੂਰ ਨਹੀਂ ਦੱਸਿਆ ਤੇ ਮੇਰੀਆਂ ਕਿਤਾਬਾਂ ਤੇ ਪਾਬੰਦੀ, ਮੇਰੀ ਸਟੇਜ ਤੇ ਬੋਲਣ ਤੇ ਪਾਬੰਦੀ, ਪੰਥ ਚੋਂ ਛੇਕਣਾ, ਇਹ ਸਾਰਾ ਕੁਝ ਕਰ ਦਿੱਤਾ। ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ ਨੂੰ ਪੰਥ ਚੋਂ ਛੇਕ ਦਿੱਤਾ, ਪਰ ਇਹ ਨਹੀਂ ਦੱਸਿਆ ਵੀ ਕਿਉਂ ਛੇਕ ਰਹੇ ਆ। ਇਸੇ ਤਰ੍ਹਾਂ ਹੋਰ ਕਿੰਨੇ ਸਾਰੇ ਬੰਦੇ ਨੇ, ਗੁਰਬਖਸ਼ ਸਿੰਘ ਕਾਲਾ ਅਫਗਾਨਾ, ਉਦੋਂ ਪਹਿਲਾਂ ਵੀ ਹੋਈਆਂ ਨੇ ਘਟਨਾਵਾਂ ਇਹ, ਪਰ ਉਹਨਾਂ ਨੂੰ ਇਹ ਨਹੀਂ ਦੱਸਿਆ ਜਾਂਦਾ ਕਿ ਤੁਹਾਡਾ ਕਸੂਰ ਕੀ ਹੈ। ਅੱਜ ਜਿਹੜੇ ਇਹ ਬੰਦੇ ਨੇ, ਸਾਨੂੰ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਕਾਰਨ ਬਿਨਾਂ ਦੱਸੇ ਤੋਂ ਪੰਥ ਚੋਂ ਛੇਕਤਾ, ਤੇ ਇਹ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਅਤੇ ਹੋਰ ਜਿਹੜੇ ਇਹਦੇ ਨਾਲ ਦੇ ਲੀਡਰ ਨੇ, ਇਹਨਾਂ ਨੂੰ ਕੀ ਕੀਤਾ, ਥੋੜੀ ਜਿਹੀ ਜੋੜੇ ਝਾੜਨ ਦੀ, ਭਾਂਡੇ ਮਾਂਜਣ ਦੀ, ਝਾੜੂ ਲਾਉਣ ਦੀ ਸਜ਼ਾ ਲਾਤੀ, ਪੰਥ ਚੋਂ ਨਹੀਂ ਛੇਕਿਆ ਗਿਆ ਇਹਨਾਂ ਨੂੰ। ਫਿਰ ਜਿਵੇਂ ਸਾਨੂੰ ਬਿਨਾਂ ਕਾਰਨ ਤੋਂ ਮਾਮੂਲੀ ਬਹਾਨਾ ਲੈ ਕੇ ਪੰਥ ਚੋਂ ਛੇਕ ਦਿੱਤਾ, ਭਾਵ ਕਿ ਇਹ ਲੋਕ ਸਿੱਖ ਨਹੀਂ ਹੈਗੇ। ਪਰ ਜਿਨ੍ਹਾਂ ਰਾਜਨੀਤਿਕ ਲੋਕਾਂ ਨੇ ਝੂਠੇ ਮੁਕਾਬਲੇ ਕਰਵਾਏ, ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਕੀਤੇ, ਆਪ ਉਹਨਾਂ ਨੂੰ ਬਰਗਾੜੀ ਵਰਗੀਆਂ ਥਾਵਾਂ ਤੇ ਆਪਣੇ ਹੀ ਮੁੰਡਿਆਂ ਤੇ ਜਿਹੜੇ ਸ਼ਾਂਤਮਈ ਮੁਜ਼ਾਹਰਾ ਕਰ ਰਹੇ ਸੀ, ਰੋਸ ਪ੍ਰਗਟ ਕਰ ਰਹੇ ਸੀ, ਉਹਨਾਂ ਤੇ ਗੋਲੀਆਂ ਚਲਵਾਈਆਂ, ਦੋ ਮੁੰਡੇ ਮਰ ਗਏ ਤੇ ਬਾਕੀ ਕਿੰਨੇ ਸਾਰੇ ਜ਼ਖਮੀ ਹੋ ਗਏ। ਗੰਦਗੀ ਦੇ ਜਿਹੜੇ ਪਾਣੀ ਦਾ ਗੰਦਗੀ ਵਾਲੀਆਂ ਬੁਛਾੜਾਂ ਉਹਨਾਂ ਲੋਕਾਂ ਤੇ ਪਾਣੀ ਦੀਆਂ ਸੁੱਟੀਆਂ ਗਈਆਂ। ਤੇ ਇਹ ਪੰਥ ਚੋਂ ਛੇਕੇ ਜਾਣੇ ਚਾਹੀਦੇ ਸੀ ਕਿ ਕੇਵਲ ਭਾਂਡੇ ਮਾਂਜ ਕੇ 4 ਦਿਨਾਂ 'ਚ ਇਹ ਕੰਮ ਠੀਕ ਹੋ ਜਾਵੇਗਾ ਇਹਨਾਂ ਦੀਆਂ ਨਜ਼ਰਾਂ 'ਚ? ਸੋ ਇਹ ਜਿਹੜੀਆਂ ਚੀਜ਼ਾਂ ਨੇ, ਇੱਥੋਂ ਲੱਗਦਾ ਕਿ ਇਹਨਾਂ ਨੂੰ ਕੇਵਲ ਇਹ ਸਜ਼ਾ ਇੱਕ ਡਰਾਮੇ ਦੇ ਰੂਪ 'ਚ ਲਾਈ ਗਈ ਹੈ ਤੇ ਇਹਨਾਂ ਦਾ ਸ਼ਾਖ ਬਹਾਲ ਕਰਨ ਦਾ ਜਥੇਦਾਰਾਂ ਦਾ ਇਹ ਇੱਕ ਤਰ੍ਹਾਂ ਦਾ ਢੰਗ ਹੈ ਉਹਨਾਂ ਨੂੰ ਪੁੱਛ ਕੇ ਕੀਤਾ। ਅੰਤ ਨੂੰ ਜਥੇਦਾਰਾਂ ਦੀ ਵੀ ਸ਼ਾਖ ਪੰਥ ਦੇ ਵਿੱਚੋਂ ਖਤਮ ਹੋ ਚੁੱਕੀ ਸੀ, ਉਹਨਾਂ ਨੂੰ ਆਪਣੀ ਸ਼ਾਖ ਵੀ ਚਾਹੀਦੀ ਸੀ। ਹੁਣ ਪਹਿਲਾਂ ਤਾਂ ਜਿਹੜੇ ਜਥੇਦਾਰ ਭੈੜੇ ਕੰਮ ਇਦੋਂ ਪਹਿਲਾਂ ਕਰ ਗਏ ਨੇ, ਇੱਕ ਕੱਲਾ ਗੁਰਬਚਨ ਸਿੰਘ ਨੂੰ ਤਾਂ ਕਹਿਤਾ, ਉਹਦੀਆਂ ਜਿਹੜੀਆਂ ਅਧਿਕਾਰ ਖੇਤਰ, ਉਹਦੀਆਂ ਸਹੂਲਤਾਂ ਉਹ ਵਾਪਸ ਲੈ ਲਈਆਂ, ਪਰ ਜਿਹੜੇ ਹੋਰ ਦੁਸ਼ਟ ਕਰਮ ਉਹਨਾਂ ਨੇ ਕੀਤੇ ਨੇ, ਕਰੋੜਾਂ ਅਰਬਾਂ ਰੁਪਈਆ ਕਮਾਇਆ, ਉਹ ਵੀ ਉਹਨਾਂ ਤੋਂ ਵਾਪਸ ਲਓਗੇ ਕਿਤੇ? ਮੈਂ ਪਹਿਲਾਂ ਵੀ ਇਹ ਗੱਲਾਂ ਕੀਤੀਆਂ ਨੇ। ਇਹ ਸਾਰੇ ਦੇ ਸਾਰੀਆਂ ਵੱਡੀਆਂ ਦੁਕਾਨਦਾਰੀਆਂ ਨੇ, ਪੈਸੇ ਕਮਾਉਣ ਦੇ ਸਾਧਨ ਨੇ ਜਥੇਦਾਰਾਂ ਕੋਲੇ, ਤੇ ਉਹ ਪੈਸਾ ਵਾਪਸ ਲਓਗੇ ਇਹਨਾਂ ਤੋਂ? ਨਹੀਂ। ਅੱਜ ਤੱਕ ਜਿਹੜਾ ਭਾਈ ਰਣਜੀਤ ਸਿੰਘ, ਭਾਵੇਂ ਉਹਨੇ ਕੰਮ ਕਿਹੋ ਜਿਹੇ ਵੀ ਕੀਤੇ ਨੇ, ਇੱਕ ਵਾਰੀ ਜਥੇਦਾਰ ਰਿਹਾ ਅਕਾਲ ਤਖਤ ਦਾ ਜਿਹੜਾ ਨਿਰੰਕਾਰੀ ਕਾਂਡ ਨਾਲ ਸੰਬੰਧਿਤ ਸੀ, ਤੇ ਉਹ ਭਾਈ ਰਣਜੀਤ ਸਿੰਘ ਅੱਜ ਤੱਕ ਅਬ ਕੋਠੀ ਸ਼੍ਰੋਮਣੀ ਕਮੇਟੀ ਵੱਲੋਂ ਦਿੱਤੀ ਗਈ ਦੱਬੀ ਬੈਠਾ, ਅੱਜ ਤੱਕ ਉਹਨੇ ਵਾਪਸ ਨਹੀਂ ਕੀਤੀ। ਤੇ ਹੋਰ ਵੀ ਜਥੇਦਾਰ ਵਗੈਰਾ ਨੇ ਜਿਹੜੇ ਇਸ ਤਰ੍ਹਾਂ ਦੀਆਂ ਜਾਇਦਾਦਾਂ ਬਣਾਉਂਦੇ ਨੇ। ਤਾਂ ਇਹ ਜਿਹੜਾ ਮਨਜੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਵੀ ਰਿਹਾ ਸੀ ਕਾਰਜਕਾਰੀ, ਤੇ ਫਿਰ ਅਨੰਦਪੁਰ ਸਾਹਿਬ ਦਾ ਵੀ ਰਿਹਾ ਸੀ ਪ੍ਰੋਫੈਸਰ ਮਨਜੀਤ ਸਿੰਘ, ਤੇ ਉਹਨੇ ਕਿੰਨੀ ਸਾਰੀ ਜਾਇਦਾਦ ਧਨ ਦੌਲਤ ਬਣਾਈ ਹੈ, ਆਪਣਾ ਸਾਰਾ ਪਰਿਵਾਰ ਅਮਰੀਕਾ 'ਚ ਸੈੱਟ ਕਰਵਾ ਦਿੱਤਾ। ਕਦੀ ਓਏ ਉਧਰਲੇ ਪਾਸੇ ਵੀ ਧਿਆਨ ਦਿਓਗੇ? ਇਹ ਤਾਂ ਜਥੇਦਾਰ ਵੀ ਓਡੇ ਹੀ ਅਪਰਾਧੀ ਨੇ ਜਿੱਡੇ ਕਿ ਇਹ ਅਕਾਲੀ ਅਪਰਾਧੀ ਨੇ। ਇਹਨਾਂ ਸਾਰਿਆਂ ਨੇ ਹੀ ਜਦੋਂ ਕੱਖੋਂ ਹੌਲੇ ਹੋ ਗਏ ਤਾਂ ਇਹ ਨਾਟਕ ਰਚਿਆ ਵੀ ਸ਼ਾਇਦ ਸਾਡੀ ਹੁਣ ਮਰਦਿਆਂ ਦੀ ਡੁੱਬਦਿਆਂ ਦੀ ਸ਼ਾਖ ਬਚ ਜਾਵੇ, ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਉਹ ਕੰਮ ਇਹਨਾਂ ਨੇ ਕੀਤਾ।
ਤਿਣਕੇ ਦਾ ਸਹਾਰਾ ਵੀ ਹੈ ਤੇ ਇੱਕ ਤੀਰ ਨਾਲ ਕਈ ਸਾਰੇ ਨਿਸ਼ਾਨੇ ਵੀ ਲੱਗ ਰਹੇ, ਫਿਰ ਵੀ ਅਕਾਲੀ ਦਲ ਵੀ ਮੁੜ ਸੁਰਜੀਤ ਹੋ ਜਾਊਗਾ ਤੇ ਐਸਜੀਪੀ ਅਕਾਲ ਤਖਤ ਦੀ ਜਿਹੜੀ ਸਾਖ ਉਹ ਵੀ ਬਚ ਜੂਗੀ।
ਹਾਂਜੀ, ਤੋ ਇਹੋ ਹੀ ਇਹਨਾਂ ਨੇ ਕੰਮ ਪਕੜਿਆ ਹੋਇਆ ਹੈ। ਤੋ ਇਹ ਸ਼ਾਖ ਹੈ ਜਿਹੜੀ ਇਹਨਾਂ ਨੇ ਆਪ ਬਰਬਾਦ ਕਰੀ ਹੈ। ਹੁਣ ਇਹ ਸੋਚ ਲਓ, ਮੈਂ ਤਾਂ ਕਈ ਵਾਰੀ ਇਹ ਗੱਲਾਂ ਜਦੋਂ ਕਈਆਂ ਨੂੰ ਚੁੱਭਦੀਆਂ ਨੇ, ਪਰ ਹੁਣ ਸਾਰਾ ਕੁਝ ਸਾਹਮਣੇ ਆ ਗਿਆ। ਪਹਿਲਾਂ ਲੋਕਾਂ ਨੂੰ ਡਰ ਵੀ ਲੱਗਦਾ ਸੀ ਕਿ ਜਿਹੜੀ ਨਕਸਲਬਾੜੀ ਲਹਿਰ ਸੀ 1972-73 ਦੇ ਵਿੱਚ, ਪੰਜਾਬ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ। ਨਕਸਲਬਾੜੀ ਨੌਜਵਾਨ ਵੀ ਸਿੱਖਾਂ ਦੇ ਮੁੰਡੇ ਸੀ, ਭਾਵੇਂ ਉਹ ਭਟਕੇ ਹੋਏ ਸੀ, ਭਾਵੇਂ ਜੋ ਮਰਜ਼ੀ ਕਹਿ ਲੇ। ਉਹਨਾਂ ਨੂੰ ਝੂਠੇ ਮੁਕਾਬਲੇ ਬਣਾ ਕੇ ਜੀਪਾਂ ਦੇ ਪਿੱਛੇ ਬੰਨ੍ਹ ਕੇ ਘਸੀਟ ਘਸੀਟ ਕੇ ਉਹਨਾਂ ਮੁੰਡਿਆਂ ਨੂੰ ਮਾਰਿਆ ਗਿਆ ਤੇ ਉਹਦੀ ਕੋਈ ਪੜਤਾਲ ਨਹੀਂ ਹੋਈ ਤੇ ਬਾਦਲ ਨੂੰ ਕੋਈ ਕਸੂਰਵਾਰ ਨਹੀਂ ਮੰਨਿਆ ਗਿਆ। ਫਿਰ 1975 ਦੇ ਵਿੱਚ ਜਿਹੜਾ ਐਮਰਜੈਂਸੀ ਦੇ ਵਿਰੁੱਧ ਮੋਰਚਾ ਲਾਇਆ, 60,000 ਪੰਜਾਬ ਦੇ ਲੋਕ ਜੇਲ੍ਹਾਂ 'ਚ ਗਏ, ਤਕਰੀਬਨ 18-18, 19-19 ਮਹੀਨੇ ਉਹਨਾਂ ਨੇ ਜੇਲ੍ਹਾਂ ਕੱਟੀਆਂ, ਉਹਦਾ ਕੋਈ ਹਿਸਾਬ ਨਹੀਂ। ਤੇ ਬਾਦਲ ਨੇ ਗੱਦੀ ਆਪ ਲੈ ਲਈ ਤੇ ਜਿਹੜੇ ਜੇਲ੍ਹਾਂ 'ਚ ਰੁਲਦੇ ਨੇ ਰੁਲਣ। ਇਹਨੇ ਪਹਿਲਾਂ ਅਟਲ ਬਿਹਾਰੀ ਵਾਜਪਾਈ, ਜਿਹੜੀ ਜਨਤਾ ਪਾਰਟੀ ਕਹਿੰਦੇ ਸੀ, ਉਹਨਾਂ ਦੇ ਨਾਲ ਸਮਝੌਤਾ ਕੀਤਾ, ਪੰਜਾਬ ਵਾਸਤੇ ਕੁਝ ਵੀ ਲੈ ਕੇ ਨਹੀਂ ਦਿੱਤਾ। ਫਿਰ ਕਿੰਨੇ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਕੀਤਾ। ਇਹਨੇ ਇਹ ਵੀ ਬਿਆਨ ਦਿੱਤੇ ਸੀ ਪ੍ਰਕਾਸ਼ ਸਿੰਘ ਬਾਦਲ ਨੇ, ਕਹਿਣ ਲੱਗਿਆ ਸਾਡਾ ਤੇ ਪਤੀ ਪਤਨੀ ਦਾ ਰਿਸ਼ਤਾ ਹੈ, ਤੇ ਪਤੀ ਨੇ ਇਹਨੂੰ ਦਿੱਤਾ ਕੁਛ ਨਹੀਂ, ਪਤਨੀ ਆਪਣੇ ਪਤੀ ਤੋਂ ਲੈ ਕੁਝ ਨਹੀਂ ਸਕੀ, ਪਰ ਉਹਦੇ ਪੈਰਾਂ 'ਚ ਸਾਰੀ ਉਮਰ ਪਿਆ ਰਿਹਾ, ਭਾਜਪਾ ਦੇ ਪੈਰਾਂ 'ਚ ਕੁਛ ਲੈ ਕੇ ਨਹੀਂ ਉਹਨਾਂ ਤੋਂ ਪੰਜਾਬ ਨੂੰ ਦੇ ਸਕਿਆ। 1978 ਦੇ ਜਿਹੜਾ ਨਿਰੰਕਾਰੀ ਕਾਂਡ ਹੈ, ਉਹਦਾ ਸਭ ਤੋਂ ਵੱਡਾ ਜ਼ਿੰਮੇਦਾਰ ਇਹ ਸੀ। ਉਹਨਾਂ ਨਿਰੰਕਾਰੀਆਂ ਨੂੰ ਸਮਾਗਮ ਕਰਨ ਦੀ ਆਪ ਉੱਥੇ ਇਜਾਜ਼ਤ ਡੀਸੀ ਦੇ ਰਾਹੀਂ ਦਿੱਤੀ ਗਈ ਤੇ ਦਲਬੀਰ ਸਿੰਘ ਪੱਤਰਕਾਰ ਦੀ ਕਿਤਾਬ ਦੇ ਵਿੱਚ ਮੈਟਰ ਮੌਜੂਦ ਹੈ। ਪ੍ਰਕਾਸ਼ ਸਿੰਘ ਬਾਦਲ ਅੰਮ੍ਰਿਤਸਰ ਦੇ ਵਿੱਚ ਉਦੋਂ ਮੌਜੂਦ ਸੀ ਜਦੋਂ ਇਹ ਸਾਕਾ ਵਰਤਿਆ ਨਿਰੰਕਾਰੀਆਂ ਵਾਲਾ, ਤੇ ਉਹਦੀ ਕਿਸੇ ਨਿਰੰਕਾਰੀ ਨੂੰ, ਕਿਸੇ ਦੋਸ਼ੀ ਬੰਦੇ ਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ। ਸਗੋਂ ਇਹਨਾਂ ਨੇ ਆਪਣੀਆਂ ਗੱਡੀਆਂ 'ਚ ਬਿਠਾ ਕੇ ਇੱਕ ਤਾਂ ਉਹਨਾਂ ਨੂੰ ਦਿੱਲੀ ਛੱਡ ਕੇ ਆਂਦਾ ਆਪ, ਤੇ ਦੂਜਾ ਇਹਨਾਂ ਦਾ ਮੁਕੱਦਮਾ ਬਦਲ ਕੇ ਕਰਨਾਲ ਭੇਜ ਦਿੱਤਾ ਗਿਆ ਨਿਰੰਕਾਰੀਆਂ ਦਾ। ਅਗਲੀ ਗੱਲ ਸੀ, 30 ਦਿਨਾਂ ਦੇ ਅੰਦਰ ਅੰਦਰ ਉਸ ਮੁਕੱਦਮੇ ਨੂੰ ਦੁਬਾਰਾ ਚਾਲੂ ਕਰਨ ਵਾਸਤੇ ਅਦਾਲਤ ਦੇ ਵਿੱਚ ਐਪਲੀਕੇਸ਼ਨ ਦੇਈਦੀ ਹੈ। ਇਹਨੇ ਉਹ 30 ਦਿਨ ਵੀ ਲੰਘਾਤੇ ਤੇ ਸੈਸ਼ਨ ਕੋਰਟ ਚੋਂ ਜੇ ਹਾਰ ਗਏ ਸੀ, 30 ਦਿਨਾਂ ਦੇ ਅੰਦਰ ਹਾਈ ਕੋਰਟ ਜਾਣਾ ਬਣਦਾ ਸੀ। ਇਹ ਹਾਈ ਕੋਰਟ ਜਾਣ ਦੇ 30 ਦਿਨ ਜਦੋਂ ਲੰਘ ਗਏ, ਉਹਨਾਂ ਨੇ ਉਹ ਅਰਜ਼ੀ ਰੱਦ ਕਰ ਦਿੱਤੀ, ਕਹਿੰਦੇ ਹੁਣ ਇੱਥੇ ਆਉਣ ਦੀ ਲੋੜ ਨਹੀਂ, 30 ਦਿਨ ਤੁਹਾਡੇ ਪੂਰੇ ਹੋ ਗਏ। ਤੋ ਇਸ ਤਰ੍ਹਾਂ ਨਿਰੰਕਾਰੀਆਂ ਦੇ ਮਾਮਲੇ 'ਚ ਵੀ ਇਹ ਜ਼ਿੰਮੇਵਾਰ। ਉਸ ਤੋਂ ਬਾਅਦ ਜਿਹੜਾ ਇਹ 1984 ਦਾ ਭਿੰਡਰਾਂ ਵਾਲਾ ਕਾਂਡ ਇਹ ਕਹਿੰਦੇ ਨੇ, ਉਹਦੇ ਵਿੱਚ ਹੋਰ ਤਾਂ ਜਿਹੜਾ ਕੁ ਹੋਇਆ ਹੋਇਆ, ਪ੍ਰਕਾਸ਼ ਸਿੰਘ ਬਾਦਲ ਆਪਣੇ ਘਰ ਆਰਾਮ ਨਾਲ ਬੈਠਾ ਰਿਹਾ, ਉਹਦੇ ਵਿੱਚ ਕਦੇ ਸ਼ਾਮਲ ਨਹੀਂ ਹੋਇਆ ਆ ਕੇ। ਉਪਰੰਤ ਜਦੋਂ ਇਹ ਪਾਣਾ ਵਾਪਰ ਗਿਆ 1984 ਦਾ, ਜਿਹੜਾ ਅਟੈਕ ਕਹਿੰਦੇ ਨੇ ਇਹ ਕਰ ਦਿੱਤਾ ਦਰਬਾਰ ਸਾਹਿਬ ਤੇ, ਤਾਂ ਉਦੋਂ ਅਟੈਕ ਖਤਮ ਹੋਣ ਤੋਂ ਬਾਅਦ 6 ਜੂਨ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਚੰਡੀਗੜ੍ਹ ਜਾ ਕੇ ਪੱਤਰਕਾਰ ਸੰਮੇਲਨ ਬਣਾ ਕੇ ਬੁਲਾ ਕੇ ਉੱਥੇ ਇਹ ਬਿਆਨ ਦਿੱਤਾ ਕਿ ਜਿਹੜੇ ਵੀ ਫੌਜੀ ਨੇ, ਜਿਹੜੇ ਵੀ ਹੋਰ ਵੱਡੇ ਅਹੁਦਿਆਂ ਤੇ ਸਿੱਖ ਬੈਠੇ ਨੇ, ਉਹ ਆਪਣੇ ਅਹੁਦੇ ਤਿਆਗ ਦਿਓ, ਆਪਣੇ ਮਾਨ ਸਨਮਾਨ ਤਿਆਗ ਦਿਓ, ਫੌਜ ਦੀ ਨੌਕਰੀ ਛੱਡ ਦਿਓ ਤੇ ਅੰਮ੍ਰਿਤਸਰ ਵੱਲ ਨੂੰ ਚਾਲੇ ਪਾ ਦਿਓ, ਕਿਉਂਕਿ ਦਰਬਾਰ ਸਾਹਿਬ ਤੇ ਭਾਰਤ ਸਰਕਾਰ ਨੇ ਅਟੈਕ ਕਰ ਦਿੱਤਾ। ਇੰਨੀ ਗੱਲ ਕਹਿ ਕੇ ਇਹ ਆਪਣੇ ਪਿੰਡ ਫੇਰ ਚਲਾ ਗਿਆ, ਆਰਾਮ ਨਾਲ ਬਹਿ ਗਿਆ, ਇਹਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ, ਕੁਝ ਨਹੀਂ ਹੋਇਆ। ਤੇ ਜਿਹੜੇ ਲੋਕਾਂ ਨੇ ਇਹਦੇ ਆਖੇ ਲੱਗ ਕੇ ਨੌਕਰੀਆਂ ਛੱਡੀਆਂ, ਧਰਮੀ ਫੌਜੀ ਇੱਧਰ ਨੂੰ ਆਏ, ਉਹਨਾਂ ਤੇ ਕੀ ਕੀ ਅਤਿਆਚਾਰ ਹੋਏ, ਕਿੰਨੇ ਉਹਨਾਂ ਨੇ ਨੁਕਸਾਨ ਉਠਾਏ, ਇਹ ਬਿਆਨ ਤੋਂ ਬਾਹਰ ਹੈ।
ਧਰਮੀ ਫੌਜੀ,
ਉਹਦਾ ਜ਼ਿੰਮੇਵਾਰ ਵੀ ਇਹੀ ਪਰਿਵਾਰ ਹੈ। ਤੇ
ਤਾਂ ਫਿਰ ਜਿਹੜੇ ਇਹਨਾਂ ਤੋਂ ਫਖਰੇ ਕੌਮ ਅਵਾਰਡ ਜਿਹੜਾ ਵਾਪਸ ਲਿਆ ਗਿਆ, ਉਹ ਵੀ ਫਿਰ ਠੀਕ ਹੋਇਆ?
ਉਹ ਤਾਂ ਜੀ ਇਹਨੂੰ ਦਿੱਤਾ ਹੀ ਨਹੀਂ ਸੀ ਜਾਣਾ ਚਾਹੀਦਾ। ਜਿਹੜੇ ਜਥੇਦਾਰ ਹੁਣ ਇਹ ਸ਼ੋਰ ਮਚਾ ਰਹੇ ਨੇ, ਜਦੋਂ ਇਹ ਇਨਾਮ ਦਿੱਤਾ ਗਿਆ ਉਦੋਂ ਇਹਨਾਂ ਦੀ ਜ਼ਬਾਨ ਨੂੰ ਕਿਉਂ ਤਾਲੇ ਲੱਗ ਗਏ? ਉਦੋਂ ਕਿਉਂ ਨਹੀਂ ਬੋਲਿਆ ਕੋਈ ਵੀ ਇਹਨਾਂ ਚੋਂ? ਤੇ ਜਿਹੜੇ ਨੇ ਇਹ ਦਿੱਤਾ ਸੀ ਗੁਰਬਚਨ ਸਿੰਘ ਨੇ, ਜਥੇਦਾਰ ਨੇ, ਤੇ ਉਹਨੂੰ ਗੁਲਾਮੇ 'ਚ ਹੱਥ ਪਾ ਕੇ ਕਿਉਂ ਨਹੀਂ ਦੁਬਾਰੇ ਪੇਸ਼ ਕੀਤਾ ਜਾਂਦਾ ਕਿ ਇੰਨੇ ਪੰਥ ਦੋਖੀ ਬੰਦੇ ਨੂੰ ਤੂੰ ਐਡਾ ਵੱਡਾ ਫਖਰੇ ਕੌਮ, ਪੰਥ ਰਤਨ ਇਹ ਖਿਤਾਬ ਕਿਉਂ ਦਿੱਤਾ? ਪਰ ਕੋਈ ਪੁੱਛਣ ਵਾਲਾ ਨਹੀਂ ਹੈ।
ਤੋ ਇਸ ਤਰ੍ਹਾਂ ਇਹਨੇ ਉਹ ਵੀ ਕੀਤਾ। ਤੇ ਫਿਰ ਜਿਹੜਾ ਜਦੋਂ ਭਾਰਤ ਸਰਕਾਰ ਦੇ ਨਾਲ ਇਹਦੀ ਸਾਂਝ ਭਿਆਲੀ ਸੀ ਤਾਂ ਪੰਜਾਬ ਦੇ ਮਸਲੇ ਤਾਂ ਦੂਰ ਦੀ ਗੱਲ ਹੈ, ਇਹਨੇ ਕੀ ਹੱਲ ਕਰਾਉਣੇ ਸੀ। ਜਿਹੜੇ ਜੇਲ੍ਹਾਂ 'ਚ ਬੈਠੇ ਨੌਜਵਾਨ ਇਹ ਕਹਿੰਦੇ ਨੇ ਉਹਨਾਂ ਦੇ 30-30 ਸਾਲ ਪੂਰੇ ਹੋ ਗਏ, ਚਾਹੇ ਉਹ ਬੇਅੰਤ ਸਿੰਘ ਕਤਲਕਾਂਡ ਹੈ, ਚਾਹੇ ਇੰਦਰਾ ਗਾਂਧੀ ਕਤਲਕਾਂਡ ਸੀ ਪਹਿਲਾਂ, ਚਾਹੇ ਹੋਰ ਘਟਨਾ ਦੇ ਵਿੱਚ ਕੋਈ ਬੰਦੇ ਪਕੜੇ ਗਏ ਸੀ, ਤੇ ਉਹਨਾਂ ਨੂੰ ਛਡਾਉਣ ਦੇ ਵਿੱਚ ਭਾਰਤ ਸਰਕਾਰ ਤੋਂ ਇਹਨੇ ਕੋਈ ਸਹਾਇਤਾ ਨਹੀਂ ਲਈ। ਜੇ ਇਹ ਚਾਹੁੰਦੇ ਤਾਂ ਛਡਵਾ ਸਕਦੇ ਸੀ, ਕਿਉਂਕਿ ਇਹਨਾਂ ਦਾ ਮੈਂ ਡਰਾਮਾ ਦੇਖਿਆ ਕਿ ਭਾਈ ਰਣਜੀਤ ਸਿੰਘ ਨੂੰ ਇਹਨਾਂ ਨੇ ਕਤਲ ਦੇ ਕੇਸ ਵਿੱਚੋਂ ਅਟਲ ਬਿਹਾਰੀ ਵਾਜਪਾਈ ਨੂੰ ਕਹਿ ਕੇ ਉਦੋਂ ਨਿਰੰਕਾਰੀ ਕਾਂਡ ਦੇ ਕਤਲ ਚੋਂ ਉਹਨੂੰ ਛਡਾ ਲਿਆ ਸੀ ਤੇ ਅਕਾਲ ਤਖਤ ਦਾ ਉਹਨੂੰ ਜਥੇਦਾਰ ਲਾ ਦਿੱਤਾ ਸੀ। ਜੇ ਉਹ ਛਡਾਇਆ ਜਾ ਸਕਦਾ ਸੀ ਤੇ ਬਾਕੀ ਵੀ ਜਿਹੜੇ ਜੇਲ੍ਹਾਂ 'ਚ ਬੈਠੇ ਨੇ ਆਪਣੀ ਰਾਜਨੀਤਿਕ ਤਾਕਤ ਵਰਤ ਕੇ ਤੇ ਭਾਰਤ ਸਰਕਾਰ ਨਾਲ ਮਿਲ ਕੇ ਸਹਿਯੋਗ ਦੇ ਨਾਲ ਉਹਨਾਂ ਨੂੰ ਵੀ ਰਿਹਾ ਕਰਵਾਇਆ ਜਾ ਸਕਦਾ ਸੀ।
ਤੇ ਫਿਰ ਕੀ ਹੁਣ ਇਹ ਜਦੋਂ ਇਹ ਮੁਆਫੀ ਹੋ ਗਈ, ਸਜ਼ਾ ਜਿਹੜੀ ਉਹ ਕੱਟ ਰਹੇ ਨੇ ਆਪਦੇ, ਹਨਾ, ਉਹ ਤਸਵੀਰਾਂ ਲੋਕ ਦੇਖ ਰਹੇ ਆ, ਹੁਣ ਤਾਂ ਹੋਰ ਪ੍ਰਤੱਖ ਰੂਪ ਚ ਦੇਖ ਸਕਦੇ ਆ ਨਾ, ਕਿਉਂਕਿ ਇਦਾਂ ਸੋਸ਼ਲ ਮੀਡੀਆ ਕਰਕੇ, ਹਨਾ, ਵੀਡੀਓ ਸਾਰਾ ਕੁਝ।
ਹਾਂਜੀ।
ਹੁਣ ਫਿਰ ਕੀ ਅਕਾਲੀ ਦਲ ਦੁਬਾਰਾ ਜਿਹੜਾ ਉਹ ਮੁੜ ਸੁਰਜੀਤ ਹੋਵੇਗਾ ਕਿ ਜਿਹੜੀ ਇਹ ਸਿੰਪਥੀ ਆ, ਇਹ ਜਿਹੜੇ ਜੋ ਸਾਰਾ ਕੁਝ ਹੋ ਰਿਹਾ ਸੁਖਬੀਰ ਬਾਦਲ ਦੇ ਵਿੱਚ ਉਹ ਗਏ ਨਹੀਂ ਕਰਨਗੇ ਤਾਂ ਲੱਗਦਾ?
ਗੱਲ ਤਾਂ ਇਹੀ ਹੈ ਜੀ, ਇਹਨਾਂ ਨੇ ਨਾ ਜਿਹੜਾ ਨੌਜਵਾਨ ਪੀੜ੍ਹੀ ਹੈ, ਚਾਹੇ ਤਾਂ ਉਹ ਪਹਿਲਾਂ ਆਪਾਂ ਨਕਸਲਬਾੜੀ ਦੀ ਗੱਲ ਕੀਤੀ ਹੈ, ਉਹਦੇ 'ਚ ਮਰਵਾਏ, ਬਾਅਦ 'ਚ ਫਿਰ ਮੋਰਚਿਆਂ ਦੇ ਵਿੱਚ ਲੋਕਾਂ ਨੂੰ ਉਲਝਾਇਆ, ਬਾਅਦ ਦੇ ਵਿੱਚ ਖਾੜਕੂਵਾਦ ਚੱਲਿਆ, ਉਹਦੇ ਵਿੱਚ ਇਹ ਆਪ ਕਹਿੰਦੇ ਨੇ ਬਾਰ-ਬਾਰ ਕਿ 2 ਲੱਖ ਨੌਜਵਾਨ ਮਾਰਿਆ ਗਿਆ। ਜਿਹੜੇ ਨੌਜਵਾਨ 2 ਲੱਖ ਮਾਰੇ ਗਏ, ਉਹਦੇ ਨਾਲ ਸੰਬੰਧਿਤ ਕਿੰਨੇ ਟੱਬਰ ਉੱਜੜ ਗਏ, ਉਹ ਕਿੰਨੇ ਲੱਖ ਸੀ ਤੇ ਕਿੰਨੇ ਅਰਬਾਂ ਖਰਬਾਂ ਰੁਪਈਆ ਉਹਨਾਂ ਦਾ ਬਰਬਾਦ ਹੋ ਗਿਆ ਮੁਕੱਦਮੇ ਲੜਦਿਆਂ ਦਾ ਜਾਂ ਹੋਰ ਕਾਰਨਾਂ ਕਰਕੇ ਉਹਨਾਂ ਦੇ ਘਰ ਉੱਜੜ ਗਏ ਲੋਕਾਂ ਦੇ। ਤੇ ਉਹ ਜਿਹੜਾ ਨੌਜਵਾਨ ਦੀ ਲਹਿਰ ਸੀ, ਉਹ ਇਹਨਾਂ ਨੇ ਪਹਿਲਾਂ 75 ਤੋਂ ਲੈ ਕੇ ਫਿਰ 78 ਚ, ਫਿਰ 84 ਚ, ਫਿਰ ਝੂਠੇ ਪੁਲਿਸ ਮੁਕਾਬਲਿਆਂ 'ਚ ਉਹ ਨੌਜਵਾਨੀ ਸਾਰੀ ਤਬਾਹ ਕਰਕੇ ਰੱਖ ਦਿੱਤੀ। ਨਵਾਂ ਅਕਾਲੀ ਦਲ ਦੇ ਵਿੱਚ ਕੋਈ ਨੌਜਵਾਨ ਇਹਨਾਂ ਨੇ ਆਉਣ ਹੀ ਨਹੀਂ ਦਿੱਤਾ। ਜਿਹੜਾ ਜਰਾ ਕੁ ਕੋਈ ਉੱਭਰਨ ਦਾ ਉਪਰਾਲਾ ਕਰਦਾ ਸੀ, ਉਹਨੂੰ ਚਾਹੇ ਜੇਲ੍ਹ ਭੇਜਿਆ, ਚਾਹੇ ਕਤਲ ਕਰਵਾਇਆ, ਚਾਹੇ ਪੰਥ ਚੋਂ ਛੇਕਿਆ, ਕੁਝ ਵੀ ਇਹਨਾਂ ਨੇ ਕੰਮ ਕੀਤਾ, ਪਰ ਬਾਦਲ ਦੇ ਵਿਸ਼ਵਾਸ ਪਾਤਰ ਥੋੜੇ ਜਿਹੇ ਬੰਦੇ ਉਹ ਜਿਉਂਦੇ ਰਹਿ ਗਏ। ਬਾਕੀ ਕੋਈ ਨੌਜਵਾਨ ਤੁਹਾਨੂੰ ਅਕਾਲੀ ਦਲ ਦੇ ਵਿੱਚ ਕਿਤੇ ਲੱਭਦਾ? ਇੱਕ ਵੀ ਨਹੀਂ ਮਿਲੇਗਾ। ਉਹ ਸਾਰੇ ਡਰਾਤੇ, ਉਹ ਨਸ਼ੇੜੀ ਬਣਾਤੇ, ਉਹ ਜੇਲ੍ਹਾਂ 'ਚ ਭੇਜਤੇ, ਉਹ ਵਿਦੇਸ਼ਾਂ ਨੂੰ ਭੱਜ ਗਏ। ਇੱਥੇ ਅਕਾਲੀ ਦਲ ਨੇ ਉਹਨਾਂ ਵਾਸਤੇ ਸੁਖਾਵਾਂ ਮਾਹੌਲ ਨਹੀਂ ਰਹਿਣ ਦਿੱਤਾ। ਤੋ ਇਸ ਤਰ੍ਹਾਂ ਅਕਾਲੀ ਦਲ ਦੁਬਾਰੇ ਜਿਉਂਦਾ ਨਹੀਂ ਹੋ ਸਕਦਾ। ਜੇ ਇਹ ਹੋਇਆ ਤਾਂ ਉਹੀ ਲੁਟੇਰੇ ਫਿਰ ਦੁਬਾਰਾ ਅੱਗੇ ਆ ਕੇ ਗੱਦੀਆਂ ਤੇ ਬਹਿ ਜਾਣਗੇ, ਜਿਹੜਿਆਂ ਨੂੰ ਪਿਛਲੇ 50 ਸਾਲ ਤੋਂ ਪੰਜਾਬ ਨੂੰ ਲੁੱਟਦੇ ਤੇ ਸਿੱਖਾਂ ਨੂੰ ਬਰਬਾਦ ਕਰਦੇ ਅਸੀਂ ਹੁੰਦੇ ਦੇਖਦੇ ਆ ਰਹੇ ਹਾਂ।
ਜੀ, ਇੱਕ ਗੱਲ ਹੋਰ ਪ੍ਰੋਫੈਸਰ ਸਾਹਿਬ, ਕਿ ਜਦੋਂ ਹੁਣ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਹਾਂ ਅਸੀਂ ਘਰੇ ਬੁਲਾ ਕੇ, ਚੰਡੀਗੜ੍ਹ ਦੇ ਘਰ ਬੁਲਾ ਕੇ ਜਥੇਦਾਰ ਹੋਰਾਂ ਨਾਲ ਜਿਹੜੀ ਆ ਉਹ ਸਾਰੀ ਸੈਟਿੰਗ ਕੀਤੀ ਆ, ਮਾਫੀ ਵਾਲੀ ਗੱਲ ਆ, ਇੱਥੋਂ ਤੱਕ ਕਿ ਨੌਜਵਾਨਾਂ ਨੂੰ ਕਤਲ ਕਰਵਾਉਣਾ, ਸਿੱਖ ਸੰਗਤਾਂ ਉੱਪਰ ਗੋਲੀ ਚਲਾਉਣੀ, ਉਹ ਸਾਰੇ ਗੁਨਾਹ ਉਹਨਾਂ ਨੇ ਉਹ ਕਬੂਲ ਕਰ ਲਏ ਤੇ ਅੱਜ ਉਹਨਾਂ ਨੂੰ ਉਹ ਕਹਿਤਾ ਵੀ ਤੁਹਾਨੂੰ ਅਸੀਂ ਸਜ਼ਾ ਦਿੱਤੀ ਆ। ਉਹ ਬਰਛਾ ਫੜ ਕੇ ਖੜੇ ਆ, ਕੋਈ ਅਕਾਲੀ ਲੀਡਰ ਜਿਹੜਾ ਭਾਂਡੇ ਮਾਂਜ ਰਿਹਾ, ਕੋਈ ਜੋੜਿਆਂ ਦੀ ਸੇਵਾ ਕਰੂਗਾ। ਕਿ ਐਡੇ ਜਿਹੜੇ ਸੀਰੀਅਸ ਗੁਨਾਹ ਨੇ, ਕਿ ਐਡੇ ਸੀਰੀਅਸ ਗੁਨਾਹਾਂ ਦੀ ਸਜ਼ਾ ਸਿਰਫ ਇੰਨੀ ਕੁ ਹੋਣੀ ਚਾਹੀਦੀ ਆ ਕਿ ਭਾਂਡੇ ਮਾਂਜ ਲਏ ਜਾਣ, ਜੋੜਿਆਂ ਦੀ ਸੇਵਾ ਕਰ ਲਈ ਜਾਵੇ?
ਇੱਥੇ ਗੱਲ ਤਾਂ ਸੋਚਣ ਵਾਲੀ ਇਹੀ ਹੈ, ਜੇ ਇਹ ਨਾਟਕ ਨਾ ਹੁੰਦਾ ਤੇ ਫਿਰ ਇਸ ਤਰ੍ਹਾਂ ਇਹਨਾਂ ਨੇ ਨਹੀਂ ਸੀ ਕਰਨਾ। ਹੁਣ ਇੱਕ ਬੰਦਾ ਆਪਾਂ ਗੱਲਾਂ ਕਰਕੇ ਹਟੇ ਆ, ਉਹਨੇ ਪੈਸਾ ਵੀ ਕੌਮ ਦਾ ਬਰਬਾਦ ਕੀਤਾ, ਲੋਕਾਂ ਦੀਆਂ ਜ਼ਿੰਦਗੀਆਂ ਵੀ ਬਰਬਾਦ ਕੀਤੀਆਂ ਤੇ ਕਿੰਨੇ ਭੈੜੇ ਕੰਮ ਕੀਤੇ ਨੇ। ਹੁਣ ਉਹ ਭਾਂਡੇ ਮਾਂਜ ਕੇ ਦੋਸ਼ ਮੁਕਤ ਹੋ ਜਾਊਗਾ ਇਹਨਾਂ ਜਥੇਦਾਰਾਂ ਦੇ ਕਹਿਣ ਦੇ ਮੁਤਾਬਕ, ਜਦੋਂ ਕਿ ਉਹਨੂੰ ਤਾਂ ਕਰਾਰੀ ਤੋਂ ਕਰਾਰੀ ਸਜ਼ਾ ਮਿਲਣੀ ਚਾਹੀਦੀ ਸੀ। ਬਲਕਿ ਜੇ ਕੋਈ ਸਮਾਜ ਸੇਵੀ ਵੱਡਾ ਸਿਆਣਾ ਬੰਦਾ ਜਿਹਦੀ ਕੋਈ ਪਹੁੰਚ ਹੈ ਇਹਨਾਂ ਕੰਮਾਂ ਵਾਸਤੇ, ਤਾਂ ਉਹਨੂੰ ਚਾਹੀਦਾ ਜਦੋਂ ਸੁਖਬੀਰ ਸਿੰਘ ਬਾਦਲ ਆਪ ਮੰਨ ਰਿਹਾ ਕਿ ਹਾਂ ਅਸੀਂ ਗੋਲੀ ਚਲਾਈ ਸੀ, ਤਾਂ ਉਹਨਾਂ ਦਾ ਅਦਾਲਤ ਦੇ ਵਿੱਚ ਦੁਬਾਰੇ ਮੁਕੱਦਮੇ ਸ਼ੁਰੂ ਹੋਣੇ ਚਾਹੀਦੇ ਨੇ ਇਹਨਾਂ ਤੇ, ਤਾਂ ਕਿ ਇਹਨਾਂ ਨੂੰ ਅਦਾਲਤਾਂ ਵੱਲੋਂ ਕਤਲ ਦੇ ਕੇਸ ਦੇ ਵਿੱਚ ਉੱਥੇ ਤਲਬ ਕੀਤਾ ਜਾਵੇ, ਮੁਕੱਦਮਾ ਚਲਾ ਕੇ ਸਬੂਤ ਇਕੱਠੇ ਕਰਕੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਸਾਡੇ ਵਰਗਿਆਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਪੁਲਿਸ ਵੀ ਅਤੇ ਜਿਹੜੇ ਇਹ ਜਥੇਦਾਰ ਵੀ ਇਹ ਕਿੰਨੀਆਂ ਵੱਡੀਆਂ ਸਜ਼ਾਵਾਂ ਦੇ ਦਿੰਦੇ ਨੇ, ਬੰਦਿਆਂ ਦੀ ਉਮਰ ਲੰਘ ਜਾਂਦੀ ਹੈ ਖੱਜਲ ਖੁਆਰ ਹੁੰਦਿਆਂ ਦੀ ਤੇ ਬੇਅੰਤ ਪੈਸਾ ਰੁੜ ਜਾਂਦਾ ਤੇ ਫਿਰ ਵੀ ਕਿਤੇ ਇਨਸਾਫ ਮਿਲੇ ਕਿ ਨਾ ਮਿਲੇ। ਪਰ ਇਹ ਸ਼ਰੇਆਮ ਕਹਿ ਰਹੇ ਨੇ ਕਿ ਹਾਂ ਅਸੀਂ ਗੋਲੀ ਚਲਾਈ ਹੈ, ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ 328 ਜਿਹੜੇ ਸਰੂਪ ਨੇ ਉਹਨਾਂ ਦਾ ਅਪਮਾਨ ਜਾਂ ਚੋਰੀ ਉਹਨਾਂ ਦੀ ਹੋਈ ਹੈ ਤੇ ਹੋਰ ਕਿੰਨਾ ਕੁਝ ਇਹ ਮੰਨ ਚੁੱਕੇ ਨੇ, ਤੇ ਇਹਨਾਂ ਨੂੰ ਤਾਂ ਅਦਾਲਤਾਂ ਦੇ ਵਿੱਚ ਘਸੀਟਿਆ ਜਾਣਾ ਚਾਹੀਦਾ, ਜਿਹੜੇ ਆਪ ਮੰਨ ਰਹੇ ਨੇ ਸਾਰੀ ਸੋਸ਼ਲ ਮੀਡੀਆ ਦੇ ਸਾਹਮਣੇ ਕਿ ਅਸੀਂ ਇਹ ਦੁਸ਼ਟ ਕਰਮ ਕੀਤਾ। ਤੇ ਹੁਣ ਸਮਾਜ ਸੇਵੀ ਜਥੇਬੰਦੀਆਂ ਨੂੰ ਅਤੇ ਮੌਜੂਦਾ ਪੁਲਿਸ ਦੇ ਜਿਹੜੇ ਵੱਡੇ ਅਫਸਰ ਨੇ, ਅਦਾਲਤਾਂ ਨੇ, ਉਹਨਾਂ ਨੂੰ ਆਪ ਲੋਕ ਹਿੱਤ ਵਿੱਚ ਐਕਸ਼ਨ ਲੈਣਾ ਚਾਹੀਦਾ ਕਿ ਇਹਨਾਂ ਲੋਕਾਂ ਨੂੰ ਪਕੜ ਕੇ ਜੇਲ੍ਹ 'ਚ ਬੰਦ ਕੀਤਾ ਜਾਵੇ, ਇਹਨਾਂ ਤੇ ਮੁਕੱਦਮੇ ਚਲਾਏ ਜਾਣ।
ਹੁਣ ਕੀ ਲੱਗਦਾ ਕਿ ਜਦੋਂ ਇਹ ਸਾਰਾ ਸਾਰਾ ਐਪੀਸੋਡ ਹੋਇਆ, ਅਕਾਲੀ ਦਲ ਇੱਕ ਸਮਾਂ ਸੀ ਜਦੋਂ ਪ੍ਰਕਾਸ਼ ਸਿੰਘ ਬਾਦਲ ਆਏ ਨੇ, ਉਹ ਪੰਥਕ ਤੋਂ ਪੰਜਾਬ ਵੱਲ ਨੂੰ ਸ਼ਿਫਟ ਹੋ ਗਏ, ਪੰਜਾਬੀ ਪੋਲਿਟਿਕਸ ਵੱਲ ਨੂੰ ਸ਼ਿਫਟ ਹੋ ਗਏ, ਸਿੱਖ ਤੋਂ ਪੰਜਾਬੀ ਪਹਿਚਾਣ ਉਹਨਾਂ ਨੇ ਮੁੱਖ ਰੱਖੀ।
ਹਾਂ, ਹਾਂਜੀ।
ਕਿ ਦੁਬਾਰਾ ਹੁਣ ਫਿਰ ਇਹ ਹੋ ਸਕਦਾ ਕਿ ਜਿਹੜਾ ਪੰਜਾਬੀ ਪਹਿਚਾਣ ਉਹ ਪਿੱਛੇ ਰਹਿ ਜੇ ਔਰ ਸਿੱਖ ਪਛਾਣ ਦੀ ਗੱਲ, ਪੰਥਕ ਪੋਲਿਟਿਕਸ ਦੀ ਗੱਲ ਉਹ ਕਰਨ ਸੁਖਬੀਰ ਸਿੰਘ ਬਾਦਲ?
ਇੱਥੇ ਜੀ ਸਾਡੇ ਵਾਸਤੇ ਮੁਸੀਬਤ ਇਹੀ ਆਈ ਹੈ, ਅਸੀਂ ਧਾਰਮਿਕ ਦਾਇਰੇ ਦੇ ਵਿੱਚ ਰੱਖਣੀ ਸੀ ਕੇਵਲ ਸ਼੍ਰੋਮਣੀ ਕਮੇਟੀ। ਇਹਨਾਂ ਨੇ ਅਕਾਲੀ ਦਲ ਦਾ ਅਕਾਲ ਤਖਤ ਤੋਂ ਬਣੇ ਦਾ ਹਊਆ ਖੜਾ ਕਰਕੇ ਨਾਮ ਵਰਤ ਕੇ ਅਕਾਲ ਤਖਤ ਦਾ, ਇਹ ਇਉਂ ਮਹਿਸੂਸ ਕਰਦੇ ਨੇ ਕਿ ਅਕਾਲ ਤਖਤ ਬਣਾਇਆ ਛੇਵੇਂ ਪਾਤਸ਼ਾਹ ਨੇ, ਅੱਜ ਜਿਹੜਾ ਬੈਠਾ ਹੈ ਉੱਥੇ ਬੰਦਾ ਬਿਠਾਇਆ ਇਹਨਾਂ ਰਾਜਨੀਤਿਕ ਲੋਕਾਂ ਨੇ ਹੈ, ਪਰ ਉਹ ਛੇਵੇਂ ਪਾਤਸ਼ਾਹ ਦਾ ਹੀ ਰੂਪ ਬਣਾ ਕੇ ਪੇਸ਼ ਕਰ ਰਹੇ ਨੇ। ਹੁਣ ਉਹਦਾ ਬਾਰ-ਬਾਰ ਨਾਂ ਲੈਣਾ, ਤਖਤ ਅਕਾਲ ਦਾ ਹੈ। ਹੁਣ ਰੱਬ ਨੂੰ ਇਹ ਤਖਤ ਬਣਾਉਣ ਦੀ ਲੋੜ ਪਈ ਸੀ? ਗੁਰਬਾਣੀ ਤਾਂ ਕਹਿੰਦੀ ਹੈ ਬਈ ਸਾਰੀ ਸ੍ਰਿਸ਼ਟੀ ਤੇਰਾ ਤਖਤ ਹੈ, ਸਾਰੀ ਕਾਇਨਾਤ ਦਾ ਤੂੰ ਮਾਲਕ ਹੈ। ਰੱਬ ਬਾਰੇ ਐਡਾ ਵੱਡਾ ਗੁਰਬਾਣੀ ਦੇ ਵਿੱਚ ਫਰਮਾਨ ਹੈ। ਤੇ ਇਹ ਪਹਿਲਾਂ ਤਾਂ ਇੱਕ ਤਖਤ ਇੱਥੇ ਬਣਾ ਲੈਂਦੇ ਨੇ ਰੱਬ ਦੇ ਨਾਂ ਦਾ। ਬਣਾਇਆ ਕਿਹਨੇ? ਸਾਡੇ ਸਤਿਕਾਰਯੋਗ ਮਹਾਹਸਤੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ। ਤੇ ਉਹਨਾਂ ਦਾ ਨਾਮ ਰੱਬ ਦਾ ਅਤੇ ਛੇਵੇਂ ਪਾਤਸ਼ਾਹ ਦਾ ਵਰਤ ਕੇ ਉੱਥੇ ਬਿਠਾ ਦਿੰਦੇ ਨੇ ਆਪਣੀ ਕਠਪੁਤਲੀ ਜਥੇਦਾਰ। ਉਹ ਜਥੇਦਾਰ ਤੋਂ ਕੰਮ ਕਰਾਉਂਦੇ ਨੇ ਆਪਣੀ ਮਨਮਰਜ਼ੀ ਦਾ। ਫਿਰ ਲੋਕਾਂ ਨੂੰ ਕੀ ਕਹਿੰਦੇ ਨੇ? ਇਹ ਤਾਂ ਜੀ ਅਕਾਲ ਦੇ ਤਖਤ ਦਾ ਹੁਕਮ ਜਾਰੀ ਹੋਇਆ। ਤੇ ਜਦੋਂ ਉਹ ਅਕਾਲ ਦਾ ਤਖਤ, ਛੇਵੇਂ ਪਾਤਸ਼ਾਹ ਦਾ ਰੂਪ ਜਿਹੜਾ ਉੱਥੇ ਬੰਦਾ ਬੈਠਾ, ਉਹਨੂੰ ਧੱਕੇ ਮਾਰ ਕੇ ਜਦੋਂ ਜੀ ਕਰਦਾ ਬਾਹਰ ਵੀ ਕੱਢ ਦਿੰਦੇ ਨੇ। ਆਪਣੇ ਦਫ਼ਤਰਾਂ 'ਚ, ਆਪਣੇ ਘਰਾਂ 'ਚ, ਆਪਣੀਆਂ ਕੋਠੀਆਂ 'ਚ ਬੁਲਾ ਕੇ ਉਹਨੂੰ ਧਮਕੀ ਦੇ ਕੇ ਕਹਿੰਦੇ ਨੇ, ਆਹ ਕੰਮ ਕਰੀਂ ਤੇ ਨਹੀਂ ਤਾਂ ਫਿਰ ਤੇਰੇ ਵਾਲੀ ਖੈਰ ਨਹੀਂ ਹੈ। ਮੈਂ ਆਪ ਦੇਖਿਆ ਕਿ ਇਹਨਾਂ ਦੇ ਜਦੋਂ 1994 'ਚ ਮੈਂ ਅਕਾਲ ਤਖਤ ਦੇ ਜਥੇਦਾਰ ਮਨਜੀਤ ਸਿੰਘ ਦੇ ਨਾਲ ਸੀ, ਉਦੋਂ ਚਿੱਠੀ ਆਈ ਚੰਡੀਗੜ੍ਹ ਤੋਂ, ਪ੍ਰਕਾਸ਼ ਸਿੰਘ ਬਾਦਲ ਨੇ ਭਿਜਵਾਈ ਤੇ ਇਹ ਦੱਸਿਆ ਉਹ ਚਿੱਠੀ ਦੇ ਵਿੱਚ ਕਿ ਇਸ ਵਕਤ, ਕਿਉਂਕਿ ਸਾਲ ਪਿੱਛੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੁੰਦੀ ਹੈ, ਵੀ ਪ੍ਰਧਾਨ ਕੌਣ ਚੁਣਿਆ ਜਾਵੇ। ਉੱਥੇ ਸਾਰੇ ਦੇ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਬੈਠੇ ਨੇ, ਸਾਰੇ ਤਖਤਾਂ ਦੇ ਜਥੇਦਾਰ ਬੈਠੇ ਨੇ, ਹੋਰ ਬੇਅੰਤ ਜਥੇਬੰਦੀਆਂ ਦੇ ਅਹੁਦੇਦਾਰ ਆਏ ਹੋਏ ਨੇ, ਪੱਤਰਕਾਰ ਬੈਠੇ ਨੇ, ਸਾਰੇ ਲੋਕੀ ਦੇਖ ਰਹੇ ਨੇ ਵੀ ਹੁਣ ਪਤਾ ਨਹੀਂ ਇਹ ਕਿਵੇਂ ਚੁਣਨਗੇ, ਇਹ ਧਾਰਮਿਕ ਅਦਾਰੇ ਦਾ ਕੰਮ ਹੈ, ਪਤਾ ਨਹੀਂ ਕਿੰਨਾ ਕੁ ਇਹ ਜਿਹੜਾ ਆਦਰਸ਼ ਪੱਖੀ ਹੋਊਗਾ, ਅਸੂਲਾਂ ਪ੍ਰਤੀ ਹੋਊਗਾ। ਤੇ ਜਦੋਂ ਉੱਥੇ ਆਇਆ, ਉਹਨਾਂ ਨੇ ਲਿਫਾਫਾ ਇੱਕ ਖੋਲ੍ਹਿਆ, ਲਿਫਾਫੇ ਨੂੰ ਖੋਲ੍ਹ ਕੇ ਵਿੱਚੋਂ ਦੇਖਿਆ, ਕਹਿੰਦੇ ਜੀ ਐਤਕੀਂ ਇਹ ਫਲਾਣੇ ਦਾ ਨਾਂ ਆਇਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹ ਜਿਹੜੇ ਸਾਰੇ ਦੇ ਸਾਰੇ ਬੈਠੇ ਸੀ, ਉਹ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਵੀ ਇੱਥੇ ਨਾ ਵੋਟਾਂ ਪਈਆਂ, ਨਾ ਹੱਥ ਖੜ੍ਹੇ ਕੀਤੇ ਤੇ ਬਸ ਜੈਕਾਰਾ ਛਡਵਾਤਾ। ਚਿੱਠੀ ਤਾਂ ਉੱਥੋਂ ਚੰਡੀਗੜ੍ਹ ਤੋਂ ਆਈ ਆ ਬਾਦਲ ਵੱਲੋਂ। ਤਾਂ ਕਿ ਕਈਆਂ ਨੇ ਵਿੱਚ ਇਹ ਵੀ ਕਿਹਾ, ਕਹਿਣ ਲੱਗਿਆ ਇੱਥੇ ਜੈਕਾਰਾ ਛੱਡਣ ਦੀ ਫਿਰ ਕੀ ਲੋੜ ਸੀ, ਜੈਕਾਰਾ ਵੀ ਟੇਪ ਰਿਕਾਰਡ ਉੱਥੋਂ ਹੀ ਕਰਾ ਲਿਆਉਂਦੇ, ਇੱਥੇ ਆ ਕੇ ਉਹੀ ਟੇਪ ਰਿਕਾਰਡ ਨਾਲ ਬਟਨ ਦੱਬ ਦਿੰਦੇ, ਆਪੇ ਜੈਕਾਰੇ ਵੀ ਛੱਡੇ ਜਾਂਦੇ। ਇਹ ਸਾਰੀਆਂ ਕਰਤੂਤਾਂ ਜਿਹਨੂੰ ਜਥੇਦਾਰ ਇਹ ਕਹਿੰਦੇ ਨੇ, ਉਹਨਾਂ ਨੂੰ ਇਹ ਆਪ ਹੀ ਆਪਣੀ ਕਠਪੁਤਲੀ ਬਣਾ ਕੇ ਲਾਉਂਦੇ ਨੇ, ਆਪ ਹੀ ਹਟਾਉਂਦੇ ਨੇ ਤੇ ਆਪ ਹੀ ਮਨਮਰਜ਼ੀ ਦੇ ਕੰਮ ਕਰਾਉਂਦੇ ਨੇ। ਹੁਣ ਵੀ ਸਾਰਾ ਕੁਝ ਇਸੇ ਤਰ੍ਹਾਂ ਹੀ ਹੋਇਆ। ਇਹ 'ਚ ਕੱਢਣ ਪਾਉਣ ਨੂੰ ਕੁਝ ਨਹੀਂ ਹੈ। 4 ਦਿਨ ਅਸੀਂ ਟਪੂਸੀਆਂ ਮਾਰ ਲਾਂਗੇ, ਤਮਾਸ਼ਾ ਵੇਖ ਲਾਂਗੇ। ਜਿਵੇਂ ਆਪਾਂ ਸਾਲ ਕੁ ਪਿੱਛੋਂ ਉਹ ਰਾਵਣ ਦਾ ਬੁੱਤ ਬਣਾ ਕੇ, ਪੁਤਲਾ ਬਣਾ ਕੇ ਨੱਚ ਟੱਪ ਲੈਂਦੇ ਆ, ਆਪਣਾ ਪਟਾਕਿਆਂ ਤੇ ਤੇ ਪੁਤਲੇ ਬਣਾਉਣ ਤੇ ਪੈਸੇ ਵੀ ਰੋੜ੍ਹ ਦਿੰਦੇ ਆ, ਤੇ ਮੁੜ ਕੇ ਕਰਦੇ ਕੀ ਆ? ਅਸੀਂ ਰਾਵਣ ਨੂੰ ਅੱਗ ਲਾ ਆਏ ਆ। ਹੁਣ ਭਾਵੇਂ ਇਹਨਾਂ ਰਾਵਣਾਂ ਨੂੰ ਪੁਰਾਣੇ ਨੇ ਐਤਕੀਂ ਅੱਗ ਤੁਸੀਂ ਲਾ ਵੀ ਦਿਓ, ਜਿਹੜਾ ਕਹਿਣ ਮਾਤਰ ਅੱਗ ਲਾਉਣ ਦਾ ਭਾਵ ਮੇਰਾ ਸਜ਼ਾ ਦੇਣ ਤੋਂ ਹੈ, ਪਰ ਅਗਲੇ ਸਾਲ ਨੂੰ ਫਿਰ ਉਹੀ ਰਾਵਣ ਐਡਾ ਵੱਡਾ ਫਿਰ ਸਾਹਮਣੇ ਖੜ੍ਹਾ ਹੁੰਦਾ। ਇਹ ਤਾਂ ਰਾਵਣ ਬਣ ਕੇ ਸਾਡੇ ਸਿਰ ਤੇ ਬੈਠੇ ਨੇ। ਇਹ ਜਥੇਦਾਰ ਵੀ ਰਾਵਣ ਦਾ ਹੀ ਦੂਜਾ ਰੂਪ ਨੇ, ਇਹਨਾਂ ਦੇ ਹੀ ਚਮਚੇ ਨੇ।
ਕੀ ਲੱਗਦਾ ਹੁਣ ਅਕਾਲੀ ਦਲ ਭਾਜਪਾ ਨਾਲ ਵੀ ਹੱਥ ਮਿਲਾ ਸਕਦਾ? ਕਿਉਂਕਿ ਸੁਨੀਲ ਜਾਖੜ ਲਗਾਤਾਰ ਕਿਸਾਨ ਦੀ, ਕਿਸਾਨੀ ਦੀ, ਉਹਦੇ ਆਲੇ ਦੁਆਲੇ ਆਪਦੀ ਪੋਲਿਟਿਕਸ ਨੂੰ ਬੁਣ ਰਹੇ ਨੇ। ਇੱਧਰੋਂ ਹੁਣ ਅਕਾਲੀ ਦਲ ਦੇ ਨਾਲ ਸਾਰਾ ਕੁਝ ਹੋਇਆ, ਅਕਾਲੀ ਦਲ ਕਮਜ਼ੋਰ ਹੋਇਆ ਤੇ ਹੁਣ ਬਰਾਬਰ ਦੀ ਹਿੱਸੇਦਾਰ ਬਣ ਕੇ ਜਾਂ ਵੱਡਾ ਭਾਈ ਦਾ ਰੋਲ ਹੁਣ ਬੀਜੇਪੀ ਜਿਹੜਾ ਹੈਗਾ ਉਹ ਉਹ ਲਿਆ ਸਕਦੇ ਆ, ਇੱਕ ਸਾਂਝ ਬਣਾ ਸਕਦੇ ਆ?
ਪਹਿਲੀ ਗੱਲ ਤਾਂ ਇਹ ਹੈ ਜੀ, ਅੱਧੇ ਤਾਂ ਅਕਾਲੀ ਲੀਡਰ ਪਹਿਲਾਂ ਹੀ ਭਾਜਪਾ 'ਚ ਜਾ ਚੁੱਕੇ ਹੋਏ ਨੇ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਹੁਣ ਦੇਖ ਰਹੇ ਨੇ ਵੀ ਇਹ ਤਾਂ ਪਾਟੋ ਧਾੜ ਹੋਊਗੀ, ਸਾਡੀ ਦੁਬਾਰਾ ਗੱਦੀ ਆਉਣ ਦੇ ਚਾਂਸ ਨਹੀਂ ਹੈਗੇ ਤੇ ਹੋਰ ਵੀ ਜਾਣਗੇ। ਪਰ ਇਦੋਂ ਵੱਡੀ ਇੱਕ ਹੋਰ ਗੱਲ ਇਹ ਹੈ ਕਿ ਪਿਛਲੇ ਬਹੁਤ ਲੰਮੇ ਸਮੇਂ ਤੋਂ ਪ੍ਰਕਾਸ਼ ਸਿੰਘ ਬਾਦਲ ਅੰਦਰ ਖਾਤੇ ਉਹਨਾਂ ਦੇ ਹੀ ਪੈਰਾਂ 'ਚ ਤਾਂ ਪਿਆ ਸੀ। ਜਦੋਂ ਸਿੱਧਾ ਇਹ ਰੋਜ਼ ਪਤੀ ਪਤਨੀ ਦਾ ਰਿਸ਼ਤਾ ਦੱਸਦਾ ਸੀ ਉਹਨਾਂ ਨਾਲ, ਤੇ ਉਦੋਂ ਉਹਨਾਂ ਦੇ ਨਾਲ ਹੀ ਤਾਂ ਹੈਗਾ ਹੈਗਾ ਸੀ। ਤਾਂ ਇਹ ਸਾਰਾ ਕੁਝ ਤਾਂ ਉਹਨਾਂ ਦੇ ਨਾਲ ਹੀ ਸੀ। ਰਾਜਨੀਤਿਕ ਤੌਰ ਤੇ ਸਮਝੌਤਾ ਕਰਨਾ ਕੋਈ ਬੁਰਾ ਨਹੀਂ ਹੁੰਦਾ, ਪਰ ਪੰਜਾਬ ਵਾਸਤੇ ਕੁਝ ਲੈ ਕੇ ਤਾਂ ਦੇ ਦਿਓ, ਪੰਜਾਬ ਦੇ ਮਸਲੇ ਤਾਂ ਕੋਈ ਹੱਲ ਕਰਵਾ ਦਿਓ। ਕਿਤੇ ਕਿਸਾਨਾਂ ਦਾ ਮੋਰਚਾ ਲੱਗਿਆ ਤੇ ਕਿਤੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਕਿਤੇ ਚੰਡੀਗੜ੍ਹ ਦਾ ਰਾਜਧਾਨੀ ਸਾਡੀ ਹੈ ਕਿ ਨਹੀਂ ਹੈ ਉਹਦਾ ਮਸਲਾ ਹੈ, ਤੇ ਕਿਤੇ ਜਿਹੜਾ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਸੀ ਤੇ ਹੋਰਨਾਂ ਸੂਬਿਆਂ 'ਚ ਸਿੱਖਾਂ ਦੇ ਨਾਲ ਜ਼ਿਆਦਤੀਆਂ ਹੋਈਆਂ ਸੀ 1984 ਨਵੰਬਰ ਦੇ ਵਿੱਚ, ਉਹਨਾਂ ਦੇ ਮਸਲੇ ਨੇ। ਕੋਈ ਮਸਲਾ ਇਹਨਾਂ ਨੇ ਅੱਜ ਤੱਕ ਨਿਬੇੜਿਆ? ਸਮਝੌਤਾ ਜਿਹਦੇ ਨਾਲ ਮਰਜ਼ੀ ਕਰ ਲਓ, ਪਰ ਘੱਟੋ ਘੱਟ ਪੰਜਾਬ ਦੇ ਲੋਕਾਂ ਨੂੰ ਕੁਝ ਲੈ ਕੇ ਤਾਂ ਦੇ ਦਿਓ। ਉਹ ਇਹਨਾਂ ਦੀ ਸਮਰੱਥਾ ਮੁੱਕ ਗਈ ਹੈ, ਲੈ ਕੇ ਨਹੀਂ ਕੁਝ ਦੇ ਰਹੇ ਹਨ ਇਹ।
ਕੀ ਲੱਗਦਾ ਫਿਰ ਜਦੋਂ ਆਪਾਂ ਕਹਿੰਦੇ ਹਾਂ ਕਿ ਇੰਨਾ ਜ਼ੋਰ ਦੇ ਕਹਿੰਦੇ ਆ ਵੀ ਖੇਤਰੀ ਪਾਰਟੀ ਦੀ ਲੋੜ ਹੈ, ਫਿਰ ਕੀ ਉਹ ਖੇਤਰੀ ਪਾਰਟੀ ਆਪਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਤੇ ਟੇਕ ਰੱਖੀਏ, ਕਿਸੇ ਹੋਰ ਪਾਰਟੀ ਤੇ, ਕਿਸੇ ਹੋਰ ਯੰਗ ਲੀਡਰਸ਼ਿਪ ਤੇ ਆਪਾਂ ਨੂੰ ਕੰਮ ਨਹੀਂ ਕਰਨਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ?
ਜੇ ਅਸੀਂ ਆਪ ਜਾਗਰੂਕ ਹੋਵਾਂਗੇ, ਜੇ ਅਸੀਂ ਧਰਮ ਦੇ ਮੱਕੜ ਜਾਲ ਚੋਂ ਆਪ ਨਿਕਲਾਂਗੇ ਜਿਹੜਾ ਕਿ ਇਹਨਾਂ ਨੇ ਸਾਡੇ ਉੱਤੇ ਪਾਇਆ ਹੋਇਆ ਸੀ, ਧਰਮ ਗੁਰਬਾਣੀ ਸਾਨੂੰ ਕੀ ਸਿਖਾਉਂਦੀ ਹੈ ਉਹਨੂੰ ਪੜ੍ਹ ਕੇ ਇਨਕਲਾਬੀ ਕਿਸਮ ਦੇ ਸਿਆਣੇ ਲੋਕ, ਦੂਰ ਅੰਦੇਸ਼ ਆਪਾਂ ਬਣਾਂਗੇ। ਜਿਵੇਂ ਬਾਬਾ ਨਾਨਕ ਨੇ ਤੇ ਬਾਕੀ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ ਕੁਝ ਵੀ ਨਾ ਹੋਣ ਦੇ ਬਾਵਜੂਦ ਏਡੇ ਵੱਡੇ ਖਤਰੇ ਸਹੇੜ ਕੇ ਕੰਮ ਕੀਤੇ, ਭਾਵੇਂ ਜਾਨਾਂ ਚਲੀਆਂ ਗਈਆਂ ਪਰ ਅਸੂਲਾਂ ਤੋਂ ਮੂੰਹ ਨਹੀਂ ਮੋੜਿਆ। ਤੇ ਅੱਜ ਸਾਨੂੰ ਆਮ ਇਨਸਾਨ ਨੂੰ ਗੁਰਬਾਣੀ ਦੇ ਚਾਨਣ ਵਿੱਚ ਰਹਿ ਕੇ ਆਪਾਂ ਨੂੰ ਚੰਗੇ ਇਨਸਾਨ ਬਣ ਕੇ ਆਪਾਂ ਨੂੰ ਸੁਚੇਤ ਹੋਣਾ ਚਾਹੀਦਾ। ਨਵੀਂ ਰਾਜਨੀਤਿਕ ਪਾਰਟੀ, ਜਿਹੜਾ ਧਰਮ ਹੈ ਉਹ ਸ਼੍ਰੋਮਣੀ ਕਮੇਟੀ ਦੇ ਹਵਾਲੇ ਕਰ ਦਈਏ ਤੇ ਅਸੀਂ ਰਾਜਨੀਤਿਕ ਪਾਰਟੀ ਪਰ ਚੰਗੇ ਅਸੂਲਾਂ ਵਾਲੀ ਆਪ ਪੈਦਾ ਕਰੀਏ, ਤੇ ਉਹ ਖੇਤਰੀ ਪਾਰਟੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ, ਹੋਣੀ ਚਾਹੀਦੀ ਹੈ। ਆਪਣੇ ਕਿਸੇ ਵੀ ਖਿੱਤੇ ਦੇ ਮਸਲੇ ਉਹ ਅਲੱਗ-ਅਲੱਗ ਹੁੰਦੇ ਨੇ, ਉਹਨਾਂ ਨੂੰ ਸੁਲਝਾਉਣ ਨਿਪਟਾਉਣ ਨੂੰ, ਹੱਕ ਲੈਣ ਨੂੰ ਖੇਤਰੀ ਪਾਰਟੀ ਚਾਹੀਦੀ ਹੈ। ਪਰ ਉਹ ਤਾਂ ਹੋਵੇਗੀ ਜੇ ਆਪਾਂ ਦੋ ਦੋ ਸ਼ਰਾਬ ਦੀਆਂ ਬੋਤਲਾਂ ਪਿੱਛੇ ਵਿਕਾਊ ਨਹੀਂ ਹੋਵਾਂਗੇ, ਜੇ ਆਪਾਂ ਆਟਾ ਦਾਲ ਦੀ ਜਿਹੜੀਆਂ ਸਕੀਮਾਂ ਨੇ ਉਹਦੇ ਪਿੱਛੇ ਵਿਕਾਊ ਨਹੀਂ ਹੋਵਾਂਗੇ, ਸਾਡਾ ਬਿਜਲੀ ਦਾ ਬਿੱਲ ਮਾਫ ਕਰਤਾ, ਜੇ ਇਹੋ ਜਿਹੀਆਂ ਚੀਜ਼ਾਂ ਪਿੱਛੇ ਵਿਕਾਊ ਨਹੀਂ ਹੋਵਾਂਗੇ। ਆਪਾਂ ਚੇਤੰਨ ਹੋ ਕੇ ਜੇ ਕਿਤੇ ਚੰਗੀ ਪਾਰਟੀ ਬਣਾ ਲਈ ਤੇ ਚੰਗਾ ਰਾਜਨੀਤੀ ਦਾ ਜਿਹੜਾ ਸਿਸਟਮ ਹੈ ਅੱਗੇ ਉਸਾਰ ਦਿੱਤਾ, ਇਹਨਾਂ ਦੀ ਜਿਹੜੀਆਂ ਇਹ ਸਹੂਲਤਾਂ ਸਾਨੂੰ ਮੰਗਤੇ ਬਣਾ ਕੇ ਦੇ ਰਹੇ ਨੇ, ਇਦੋਂ ਵਧੀਆ ਸਹੂਲਤਾਂ ਆਪਣੇ ਲੋਕਾਂ ਨੂੰ ਅਸੀਂ ਆਪ ਦੇਣ ਜੋਗੇ ਹੋ ਜਾਵਾਂਗੇ। ਪਰ ਆਪ ਤੁਹਾਨੂੰ ਸੁਚੇਤ ਹੋ ਕੇ ਨਵੀਂ ਪਾਰਟੀ ਖੜ੍ਹੀ ਕਰਨੀ ਪਵੇਗੀ, ਇਹਦੇ ਬਿਨਾਂ ਗੁਜ਼ਾਰਾ ਨਹੀਂ ਹੈ। ਇੱਥੇ ਬਾਦਲ ਨੇ ਤਾਂ 1996 ਚ ਮੋਗੇ ਦੇ ਵੱਡੀ ਕਾਨਫਰੰਸ ਕਰਕੇ ਉੱਥੇ ਅਕਾਲੀ ਦਲ ਨੂੰ ਖਤਮ ਕਰਕੇ ਪੰਜਾਬੀ ਪਾਰਟੀ ਇਹਦਾ ਨਾਂ ਰੱਖ ਦਿੱਤਾ ਸੀ। ਅੱਜ ਨਵੇਂ ਸਿਰਿਓਂ ਅਕਾਲੀ ਪਾਰਟੀ ਖੜ੍ਹੀ ਕਰਨ ਦੀ ਲੋੜ ਹੈ, ਪਰ ਉਹ ਸੱਚਮੁੱਚ ਅਕਾਲੀ ਪਾਰਟੀ ਹੋਵੇ, ਜਿਹੜੇ ਇਹ ਲੁਟੇਰੇ ਨੇ ਇਹਨਾਂ ਵਰਗੀ ਨਾ ਹੋਵੇ।
ਜੀ, ਪਰ ਮੈਂ ਫੇਰ ਉਹੀ ਗੱਲ ਦੁਬਾਰਾ ਪੁੱਛਣਾ ਚਾਹੂੰਗਾ, ਤੁਹਾਨੂੰ ਕੀ ਲੱਗਦਾ ਵੀ ਅਕਾਲੀ ਦਲ ਦੀ ਪੋਲਿਟਿਕਸ ਦੇ ਵਿੱਚ ਪੰਜਾਬੀ ਹਿੰਦੂ ਦਾ ਵੀ ਸ਼ਾਮਲ ਹੋਣਾ ਜ਼ਰੂਰੀ ਹੈ ਕਿ ਇਕੱਲੇ ਸਿੱਖਾਂ ਦੀ ਨੁਮਾਇੰਦਗੀ ਕਰੂਗੀ?
ਇਹਦਾ ਨਾਮ ਤਾਂ ਭਾਵੇਂ ਆਪਾਂ ਕੋਈ ਵੀ ਧਰ ਲਈਏ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਭਾਜਪਾ ਜਿਹੜੀ ਐਂ ਕਰਦੀ ਐਂ ਕਰਦੀ ਹੈ, ਆਖਰ ਨੂੰ ਉਹਨਾਂ ਨੇ ਬਾਕੀ ਸਾਰਿਆਂ ਨੂੰ ਸੁਤੰਤਰਤਾ ਦਿੱਤੀ ਹੋਈ ਹੈ ਕਿ ਤੁਸੀਂ ਆਪਣੇ ਢੰਗ ਨਾਲ ਜਿਵੇਂ ਮਰਜ਼ੀ ਚੱਲੋ। ਹਿੰਦੂ ਹੋ ਕੇ ਵੀ ਹੋਰ ਪਾਰਟੀਆਂ ਵਾਲੇ ਉਹ ਭਾਜਪਾ ਦੇ ਵਿਰੋਧੀ ਵੀ ਬਹੁਤ ਨੇ, ਕਾਂਗਰਸ ਵੀ ਤਾਂ ਹਿੰਦੂਆਂ ਦੀ ਪਾਰਟੀ ਹੈ। ਤੇ ਉਧਰ ਮਹਾਰਾਸ਼ਟਰ ਦੇ ਵਿੱਚ ਜਾਂ ਆ ਝਾੜਖੰਡ ਦੇ ਵਿੱਚ ਜਿਹੜੇ ਦੱਖਣੀ ਸੂਬੇ ਨੇ ਉਹਨਾਂ ਦੇ ਵਿੱਚ ਜਾਂ ਬੰਗਾਲ 'ਚ ਮਮਤਾ ਬੈਨਰਜੀ ਹੈ, ਹੈਗੇ ਤਾਂ ਸਾਰੇ ਹਿੰਦੂ, ਪਰ ਉਹਨਾਂ ਦੀ ਵਿਚਾਰਧਾਰਾ ਰਾਜਨੀਤਿਕ ਤੌਰ ਤੇ ਇਹਦੇ ਨਾਲ ਮੋਦੀ ਪਾਰਟੀ ਨਾਲ ਜਾਂ ਭਾਜਪਾ ਨਾਲ ਨਹੀਂ ਮਿਲਦੀ। ਇਸੇ ਤਰ੍ਹਾਂ ਜਿਵੇਂ ਉਹ ਪਾਰਟੀਆਂ ਵੀ ਆਪਣੇ ਏਜੰਡੇ ਲੈ ਕੇ ਚੱਲ ਰਹੀਆਂ ਨੇ, ਆਪਣਾ ਰਾਜ ਕਰ ਰਹੀਆਂ ਨੇ, ਇਹਦੇ ਵਿੱਚ ਵੀ ਹਿੰਦੂ ਵੀ ਹੋਣ, ਸਿੱਖ ਵੀ ਹੋਣ, ਉਹ ਸਾਰੇ ਪੰਜਾਬ ਦੇ ਮਸਲਿਆਂ ਬਾਰੇ ਗੱਲ ਕਰਨ। ਜਿਹੜੇ ਸਿੱਖਾਂ ਦੇ ਮਸਲੇ ਨੇ ਉਹ ਉਠਾਉਣ ਵਾਸਤੇ ਉਹ ਸ਼੍ਰੋਮਣੀ ਕਮੇਟੀ ਹੋਵੇ। ਇਹ ਅਕਾਲੀ ਦਲ ਨੂੰ ਧਰਮ ਦਾ ਜਿਹੜਾ ਇਸ ਤਰ੍ਹਾਂ ਦਾ ਨਾਅਰੇ ਲਾਉਣੇ, ਧਰਮ ਦਾ ਮਖੌਟਾ ਪਹਿਨਣਾ, ਇਹ ਤੋਂ ਬਚਿਆ ਜਾਵੇ ਤੇ ਹਿੰਦੂ ਭਾਈ ਵੀ ਸਾਰੇ ਨਾਲ ਹੋਣਗੇ। ਹੁਣ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਆਪਣਾ ਸਾਰਿਆਂ ਦਾ ਇਕੱਠੇ ਰਹਿਣ ਦੇ ਵਿੱਚ ਭਲਾ ਹੈ। ਜੇ ਆਪਾਂ ਇੱਥੇ ਵੀ ਛੋਟਾ ਜਿਹਾ ਸੂਬਾ ਹੈ, ਇਹਦੇ ਵਿੱਚ ਵੀ ਹਿੰਦੂ ਤੇ ਸਿੱਖ ਆਪਸ ਦੇ ਵਿੱਚ ਏਕਤਾ ਕਰਕੇ ਨਹੀਂ ਰਹਾਂਗੇ ਤਾਂ ਨੁਕਸਾਨ ਸਾਡਾ ਆਪਣਾ ਜ਼ਿਆਦਾ ਹੋਣਾ ਹੈ, ਭਾਰਤ ਸਰਕਾਰ ਦਾ ਜਾਂ ਦੁਨੀਆ ਦੇ ਕਿਸੇ ਹੋਰ ਖਿੱਤੇ ਦਾ ਉਹ ਕੋਈ ਨੁਕਸਾਨ ਨਹੀਂ ਹੋਣਾ। ਸੋ ਦੋਵਾਂ ਧਿਰਾਂ ਨੂੰ ਰਲ ਮਿਲ ਕੇ ਹੀ ਚੱਲਣਾ ਚਾਹੀਦਾ ਤੇ ਇਹੋ ਹੀ ਸਾਡੇ ਫਾਇਦੇ ਵਿੱਚ ਹੈ।
ਜੀ, ਬਹੁਤ ਬਹੁਤ ਧੰਨਵਾਦ। ਸੋ ਆਪਾਂ ਗੱਲਬਾਤ ਕੀਤੀ ਹੈ ਪ੍ਰੋਫੈਸਰ ਹਰਿੰਦਰ ਸਿੰਘ ਘੱਗਾ ਹੋਰਾਂ ਨਾਲ ਸ਼੍ਰੋਮਣੀ ਅਕਾਲੀ ਦਲ ਬਾਰੇ ਪੰਜਾਬ ਦੀ ਸਿਆਸਤ ਵਿੱਚ ਜੋ ਹੁਣ ਸਾਰਾ ਕੁਝ ਐਪੀਸੋਡ ਤੁਸੀਂ ਦੇਖ ਰਹੇ ਹੋ। ਇਹ ਗੱਲਬਾਤ ਕਿਵੇਂ ਲੱਗੀ, ਜਰੂਰ ਆਪਣੀ ਰਾਏ ਸੁਝਾਅ ਕਮੈਂਟ ਬਾਕਸ ਵਿੱਚ ਲਿਖਿਓ ਜੀ। ਇਸ ਵੀਡੀਓ ਨੂੰ ਸਾਂਝਾ ਵੀ ਜਰੂਰ ਕਰਿਓ ਜੀ। ਦੇਖਦੇ ਰਹੋ ਦੁਨੀਆ।